ਮੈਂ ਮਾਨ ਸਾਹਿਬ ਨੂੰ ਚੌਦਾਂ ਤਰੀਕ ਨੂੰ ਦੋ ਵੱਜ ਕੇ ਅਠਾਈ ਮਿੰਟ ਤੇ WhatsApp ਤੇ ਵੀਡੀਓ ਭੇਜੇ ਨੇ। ਉਹਨਾਂ ਨੂੰ ਲਿਖ ਕੇ ਪਾਇਆ ਕਿ ਮੇਰੇ ਪਰਿਵਾਰ ਨਾਲ ਆਹ ਧੱਕਾ ਹੋ ਗਿਆ। ਉਹਨਾਂ ਦੇ ਪੀਏ ਨੂੰ ਵੀਡੀਓਜ਼ ਭੇਜੇ ਨੇ, ਉਹਨਾਂ ਦੀ ਭੈਣ ਨੂੰ ਭੇਜੇ ਨੇ ਨੰਬਰ ਲੈ ਕੇ ਕਿ ਅਫਸਰ ਨਹੀਂ ਸੁਣਦੇ। ਉਹ ਤਾਂ ਬੜੇ ਆਮ ਆਦਮੀ ਆਮ ਆਦਮੀ ਕਹਿੰਦੇ ਨੇ ਵੀ ਸਾਨੂੰ ਪੰਜਾਬ ਦਾ ਦੁੱਖ ਹੈ ਜੀ, ਸਾਨੂੰ ਫਲਾਣੇ ਦਾ ਦੁੱਖ ਹੈ। ਜਿਹੜਾ ਗਵਰਨਰ ਸਾਹਿਬ ਨੇ ਸਮਾਂ ਦਿੱਤਾ, ਉਹ ਭਾਰਤੀ ਜਨਤਾ ਪਾਰਟੀ ਨੂੰ ਉੱਪਰ ਮੈਂ ਦਿੱਲੀ ਗੱਲ ਕੀਤੀ ਹੋਈ ਸੀ। ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਨੂੰ ਵੀ ਪਤਾ, Amit Shah ਜੀ ਨੂੰ ਵੀ ਪਤਾ, ਜੇ ਪੀ ਨੱਡਾ ਜੀ ਨੂੰ ਵੀ ਪਤਾ ਵੀ ਮੇਰੇ ਸਾਡੇ ਮੇਰੇ ਪਰਿਵਾਰ ਨਾਲ ਕੀ ਹੋ ਰਿਹਾ, ਤੇ ਉਹਨਾਂ ਦੇ ਕਹੇ ਤੇ ਹੀ ਗਵਰਨਰ ਸਾਹਿਬ ਨੇ ਸਾਨੂੰ ਟਾਈਮ ਦਿੱਤਾ। ਤਾਂ ਹੁਣ ਜਿਹੜੀ ਆ ਪੰਜਾਬ ਪੁਲਿਸ ਆ, ਆ ਵੀ ਇਨਕਾਊਂਟਰ ਕਰ ਕਰਕੇ ਪ੍ਰਮੋਸ਼ਨਲ ਲੈਣ ਦੇ ਚੱਕਰ 'ਚ ਪਈ ਹੋਈ ਹੈ। ਇਹਨਾਂ ਨੂੰ ਆਏਂ ਨਹੀਂ ਹੈਗਾ ਕਿ ਇਹਨਾਂ ਨੂੰ ਕਹਿ ਕੇ ਗਏ ਇੱਕ ਇਨਕਾਊਂਟਰ ਤਾਂ ਕਰ ਚੱਲ, ਇੱਕ ਇਨਕਾਊਂਟਰ ਕਰਕੇ ਆਏ ਆ, ਦੂਜਾ ਤੇਰਾ ਕਰ ਚੱਲੇ ਆ। ਐਸਾ ਡਰ ਹੋਊਗਾ ਆਉਣ ਵਾਲੇ ਟਾਈਮ ਕੋਈ ਵੀ ਬੰਦਾ ਪੰਜਾਬ 'ਚ ਕਿਸੇ ਨਾਲ ਕੋਈ ਧੱਕਾ ਕਰਨ ਤੋਂ ਪਹਿਲਾਂ, ਕੋਈ ਪੁਲਿਸ ਅਫਸਰ ਧੱਕਾ ਕਰਨ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਅੱਠ ਜਿਹੜੇ ਹੋਰ ਮੁਲਾਜ਼ਮ ਸੀ, ਉਹ ਵੀ ਇਸ ਦਾਰੂ ਨਾਲ ਰੱਜੇ ਪਏ ਸੀ, ਕਿਉਂਕਿ ਮੈਨੂੰ ਉੱਥੇ ਢਾਬੇ ਵਾਲੇ ਸਾਰਿਆਂ ਨੇ ਦੱਸਤਾ ਕਿ ਡਰਦਾ ਕੋਈ ਬੋਲਦਾ ਨਹੀਂ, ਅਸੀਂ ਸਾਨੂੰ ਕਿਸੇ ਦਾ ਡਰ ਨਹੀਂ। ਇੰਨੀ ਹਾਈ ਪੀਤੀ ਹੋਈ ਸੀ ਦਾਰੂ, ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਉੱਥੇ। ਤੇ ਜਿਹੜੇ ਪੁਲਿਸ ਅਫਸਰਾਂ ਨੂੰ ਜਿਹੜੇ ਉੱਪਰ ਆਈਪੀਐਸ ਲੌਬੀ ਇੱਥੇ ਬੈਠੀ ਹੈ, ਮੈਂ ਪੁੱਛਣਾ ਚਾਹੁੰਦਾ, ਪੁੱਛੋ ਮਨਦੀਪ ਸਿੱਧੂ ਜੀ ਨੂੰ, ਜਿਹੜੇ ਏਡੇ ਏਡੇ ਦਾਅਵੇ ਮਾਰਦੇ ਸੀ ਮੇਰੀ ਟੀਮ, ਮੇਰੀ ਪੰਜਾਬ ਪੁਲਿਸ, ਮੇਰੀ ਟੀਮ, ਅਸੀਂ।
ਪੰਜਾਬ ਦੇ ਵਿਰੋਧੀ ਲੀਡਰ ਵੀ ਤੁਹਾਡੇ ਹੱਕ ਦੇ ਵਿੱਚ ਨਜ਼ਰ ਆਏ ਨੇ। ਮੈਂ ਦੇਖ ਰਿਹਾ ਸੁਖਪਾਲ ਸਿੰਘ ਖਹਿਰਾ ਹੋ ਗਏ, ਵਿਰਸਾ ਸਿੰਘ ਵਲਟੋਹਾ ਹੋਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤਾ ਤੇ ਬੜੀ ਨਿੰਦਿਆ ਕੀਤੀ ਇਸ ਮਾਮਲੇ ਨੂੰ ਲੈ ਕੇ ਜੀ।
ਪੰਜਾਬ 'ਚ ਕੋਈ ਗਲਤ ਕੰਮ ਹੋਊਗਾ, ਜਿਹੜਾ ਵੀ ਚੰਗਾ ਲੀਡਰ ਹੋਊਗਾ ਉਹਨੂੰ ਦੁੱਖ ਹੋਊਗਾ। ਇਕੱਲਾ ਬਿਕਰਮ ਮਜੀਠੀਆ ਜੀ ਦਾ ਜਿੱਦਣ ਇੱਥੇ ਪਟਿਆਲੇ ਆਏ ਨੇ, ਉਦੋਂ ਉਹਨਾਂ ਨੇ ਐਸ I T ਤੋਂ ਨਿਕਲਣ ਦੇ ਸਾਰ ਸਾਡੇ ਪਰਿਵਾਰ ਦੀ ਬਾਰੇ ਉਹਨਾਂ ਨੂੰ ਦੁੱਖ ਹੋਇਆ। ਪੰਜਾਬ 'ਚ ਇਹੋ ਜਿਹਾ ਲੈਸਨ ਮਿਲੂਗਾ ਪੁਲਿਸ ਅਫਸਰਾਂ ਨੂੰ, ਕਿਸੇ ਨੂੰ ਉਂਗਲ ਲਾਉਣ ਤੋਂ ਪਹਿਲਾਂ ਦਸ ਵਾਰੀ ਸੋਚਣਗੇ। ਆ ਨਜਾਇਜ਼ ਕਿਸੇ ਨਾਲ ਹੋਊਗੀ ਨਹੀਂ ਅੱਜ ਤੋਂ ਬਾਅਦ। ਜੇ ਮੇਰੇ ਸਾਹਮਣੇ ਆਉਣ ਦੀ ਗਲਤੀ ਕੀਤੀ, ਮੈਂ ਖੜਕਾਊ ਉਹਨਾਂ ਨੂੰ।
ਉਹ ਡਿਊਟੀ ਤੇ ਨੇ ਕਿ ਜੀ?
ਸਸਪੈਂਡ ਕੀਤੇ ਹੋਏ, ਲੇਕਿਨ ਘੁੰਮੀ ਜਾ ਰਹੇ ਨੇ ਇੱਥੇ ਹੀ ਪਟਿਆਲੇ 'ਚ ਹੀ ਘੁੰਮ ਰਹੇ ਨੇ। ਲੇਕਿਨ ਇੱਕ ਮੈਂ ਉਹਨਾਂ ਨੂੰ ਦੱਸ ਦਿੰਦਾ, ਤੀਰ ਵਾਂਗੂ ਸਿੱਧਾ ਕਰ ਦੇਣਾ ਤੁਹਾਨੂੰ ਸਾਰਿਆਂ ਨੂੰ, ਐਨ ਬੰਦੇ ਦਾ ਪੁੱਤ ਬਣਾਉਣਾ। ਜਿ- ਜਿਸ ਤਰੀਕੇ ਤੁਸੀਂ ਸਾਡੇ ਪਰਿਵਾਰ ਨੂੰ ਤੰਗ ਕੀਤਾ, ਉਹੀ ਉਹੀ ਦੁੱਖ ਤੁਹਾਨੂੰ ਦੇ ਦੇ- ਦੇਣਾ ਹੈਗਾ ਇਹਨਾਂ ਲੋਕਾਂ ਨੂੰ।
ਬਾਰਾਂ ਤੀਹ ਅਸੀਂ ਹਰਬੰਸ ਢਾਬਾ ਗਏ ਹਾਂ, ਜਿਹੜਾ ਰਜਿੰਦਰ ਦੇ ਸਾਹਮਣੇ ਹੀ ਆ, ਕਿ ਅਸੀਂ ਜਾ ਕੇ ਮੈਗੀ ਖਾ ਲੈਂਦੇ ਹਾਂ ਕਿਉਂਕਿ ਲੇਟ ਹੋ ਗਿਆ ਸੀ ਅਤੇ ਸਾਨੂੰ ਸੀ ਘਰੇ ਜਾ ਕੇ ਕਿਸੇ ਨੂੰ ਡਿਸਟਰਬ ਨਾ ਕਰੀਏ। ਅਸੀਂ ਡਿ ਗੱਡੀ ਦੀ ਡਿੱਕੀ 'ਤੇ ਖੜ੍ਹੇ ਹੋ ਕੇ ਮੈਗੀ ਖਾ ਰਹੇ ਸੀ। ਉਸ ਉਨੀ ਦੇਰ 'ਚ ਹੀ ਸਾਹਮ ਬਿਲਕੁਲ ਆਪੋਜ਼ਿਟ ਰੋਂਗ ਸਾਈਡ ਪੁਲਿਸ ਦੀ ਗੱਡੀਆਂ ਆਈਆਂ ਨੇ, ਜਿਸ 'ਚ ਵਿੱਚ ਚਾਰ ਐਸ ਐਚ ਓ ਸੀ। ਇਹਨਾਂ ਨੇ ਮੇਰੇ ਫਾਦਰ ਨੂੰ ਕਿਹਾ, ਗੱਡੀ ਸਾਈਡ ਲਾ ਲਓ, ਨਹੀਂ ਤਾਂ ਨਹੀਂ ਤਾਂ ਲੱਤਾਂ ਚੁਕਾ ਦਾਂਗੇ। ਅਤੇ ਮੇਰੇ ਫਾਦਰ ਨੇ ਮੈਨੂੰ ਕਿਹਾ, ਬੇਟਾ, ਜਾ ਕੇ ਗੱਡੀ ਸਾਈਡ 'ਤੇ ਲਾ ਲੈ। ਪਰ ਮੇਰੇ ਫਾਦਰ ਨੇ ਉਹਨਾਂ ਨੂੰ ਕਿਹਾ, ਮੈਂ ਆਰਮੀ 'ਚ Colonel ਹਾਂ, ਇਹ ਕੋਈ ਤਮੀਜ਼ ਨਹੀਂ ਹੋਈ ਗੱਲ ਕਰਨ ਦੀ। ਅਤੇ ਇੰਨੀ ਦੇਰ 'ਚ ਹੀ ਇਹਨਾਂ ਦੇ ਸਬੋਰਡੀਨੇਟ ਰੋਨੀ ਸਿੰਘ ਕੋਈ ਗੱਲ ਸੁਣਨ ਬਗੈਰ ਹੀ ਸਾਈਡ ਤੋਂ ਆ ਕੇ ਮੇਰੇ ਫਾਦਰ ਨੂੰ ਪੰਚ ਕਰਿਆ ਅਤੇ ਇਹਨਾਂ ਨੇ ਮੈਨੂੰ ਚੱਕ ਕੇ ਰਜਿੰਦਰ ਦੇ ਗੇਟ 'ਤੇ ਨੇੜੇ ਲਿਜਾ ਕੇ ਬਹੁਤ ਕੱਟ ਕੁੱਟਿਆ। ਸੱਤ ਅੱਠ ਬੰਦੇ ਸੀ, ਇਹਨਾਂ ਨੇ ਘੇਰਾ ਬਣਾ ਕੇ ਮੈਨੂੰ ਕੰਟੀਨਿਊਸਲੀ ਮਾਰਿਆ।
ਜਿ- ਜਿਸ ਤਰੀਕੇ ਨਾਲ ਇਹ ਕੁੱਟ ਰਹੇ ਸੀ ਨਾ, ਇਹਨਾਂ ਦੀ ਇੰਟੈਂਸ਼ਨ ਸੀ ਅਸੀਂ ਉੱਥੇ ਹੀ ਮਰ ਜਾਈਏ। ਮੇਰੇ ਫਾਦਰ the I card ਲੈ ਲਿਆ, ਫੋਨ ਲੈ ਲਿਆ। ਮੇਰੇ ਫਾਦਰ ਨੇ ਕਿਹਾ, ਮੇਰਾ I card ਦੇ ਦਿਓ, ਤੇ ਉਸ ਟਾਈਮ ਉਹਨਾਂ ਨੇ ਕਿਹਾ, ਇੱਕ ਇਨਕਾਊਂਟਰ ਕਰਕੇ ਆਏ ਹਾਂ, ਜੇ ਸਵੇਰੇ ਤੱਕ ਜ਼ਿੰਦਾ ਰਹੇ ਤੇ ਆ ਕੇ ਲੈ ਲਿਓ। ਉਸ ਦੇ ਬਾਅਦ ਇਹਨਾਂ ਨੇ ਸਾਡੀ ਵੀਡੀਓ ਬਣਾਈ ਆ ਕਿ ਇਹਨਾਂ ਨੂੰ ਪਤਾ ਨਹੀਂ ਸੀ ਅਸੀਂ ਫਾਦਰ ਸਨ ਆ।
ਜੀ।
ਇਹਨਾਂ ਨੇ ਵੀਡੀਓ ਬਣਾਈ ਹੈ ਲਾਸਟ 'ਚ ਕਿ ਇੱਥੇ ਆ ਕੇ ਕੁੜੀਆਂ ਛੇੜ ਰਹੇ ਸੀ।
ਕਿਹੜੇ ਹਾਲਾਤਾਂ 'ਚ ਸੀਗੇ ਉਹ? ਠੀਕ ਸੀਗੇ ਜੀ?
ਸਰ, ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਤੁਸੀਂ ਸਾਰੇ ਛੱਡ ਦਿਓ, ਤੁਸੀਂ ਸਾਰਿਆਂ ਨੇ ਬਹੁਤ ਦਾਰੂ ਪੀਤੀ ਵੀ ਆ, ਬਿਲਕੁਲ ਡਰੰਕ ਸੀ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਾਡੇ ਲੋਕਾਂ ਦੀ ਹਿਫਾਜ਼ਤ ਕੌਣ ਕਰਦਾ ਹੈ? ਆਰਮੀ, ਜੋ ਸਰਹੱਦਾਂ ਦੇ ਉੱਤੇ ਖੜੇ ਨੇ ਤੇ ਅਸੀਂ ਸਕੂਨ ਦੀ ਨੀਂਦ ਰਾਤ ਨੂੰ ਸੌਂਦੇ ਆ। ਪਰ ਜਦੋਂ ਆਰਮੀ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਹੋਵੇ, ਆਰਮੀ ਦੇ ਲੋਕਾਂ ਦੇ ਨਾਲ, ਆਰਮੀ ਦੇ ਪਰਿਵਾਰ ਦੇ ਨਾਲ ਧੱਕਾ ਹੋਵੇ, ਤਾਂ ਉਹਨਾਂ ਦੇ ਨਾਲ ਕੌਣ ਖੜੇਗਾ? ਅਸੀਂ ਗੱਲ ਕਰਦੇ ਹਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ, ਜੋ ਕਿ ਪੁਸ਼ਪਿੰਦਰ ਸਿੰਘ Colonel ਨੇ ਬਾਠ ਸਾਹਿਬ, ਉਹਨਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਦੀ ਧੱਕਾ ਮੁੱਕੀ ਹੁੰਦੀ ਹੈ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਮਾਮਲਾ ਇੰਨਾ ਜ਼ਿਆਦਾ ਭਖ ਜਾਂਦਾ ਹੈ ਕਿ ਮੀਡੀਆ ਧੂੜ ਫੜਦੀ ਹੈ ਤੇ ਪੁਲਿਸ ਵੱਲੋਂ ਲਗਾਤਾਰ ਕਿਹਾ ਗਿਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਪਰਿਵਾਰ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਸਾਨੂੰ ਸਹਿਯੋਗ ਨਹੀਂ ਕੀਤਾ ਜਾ ਰਿਹਾ ਤੇ ਸਾਡੇ ਨਾਲ ਲਗਾਤਾਰ ਸਾਡੇ ਤੇ ਦਬਾਅ ਪਾਇਆ ਜਾ ਰਿਹਾ, ਤੁਸੀਂ ਕੇਸ ਵਾਪਸ ਲੈ ਲਓ। ਪਰ ਗੱਲਬਾਤ ਕਰਾਂਗੇ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਨੇ ਅੰਗਦ ਸਿੰਘ ਬਾਠ ਦੇ ਨਾਲ ਜੋ ਘਟਨਾ ਵਾਪਰੀ, ਉਹਨਾਂ ਨੂੰ ਉਸ ਢਾਬੇ ਦੇ ਬਾਹਰ ਕੁੱਟਿਆ ਗਿਆ ਤੇ ਉਹਨਾਂ ਦੇ ਉੱਤੇ ਕਾਫੀ ਇਲਜ਼ਾਮ ਲਗਾਏ ਗਏ। ਉਹ ਇਲਜ਼ਾਮ ਸੱਚੇ ਨੇ ਝੂਠੇ ਨੇ ਬਾਅਦ ਚੋਂ ਸਾਬਤ ਹੋਵੇਗਾ। ਢਾਬੇ ਵਾਲੇ ਵੱਲੋਂ ਕਿਹਾ ਗਿਆ ਸੀ ਵੀ ਉਹ ਗਲਾਸ ਨਾਲ ਦਾਰੂ ਪੀ ਰਹੇ ਸੀ, ਗਲਾਸਾਂ 'ਚ ਪਾ ਕੇ ਗੱਡੀ ਦੇ ਉਹ ਰੱਖ ਕੇ, ਗੱਡੀ ਦੇ ਡਿੱਗੀ ਤੇ ਰੱਖ ਕੇ ਦਾਰੂ ਪੀ ਰਹੇ ਸੀ ਤੇ ਅਸੀਂ ਕਿਹਾ ਦਾਰੂ ਨਾ ਪੀਓ, ਪਰ ਪਰਿਵਾਰ ਨੇ ਨਾਲ ਦੇ ਨਾਲ ਮੈਡੀਕਲ ਕਰਾਇਆ ਤੇ ਮੈਡੀਕਲ ਦੇ ਵਿੱਚ ਕੁਝ ਨਹੀਂ ਆਇਆ। ਸਾਡੇ ਨਾਲ ਅੰਗਦ ਬਾਠ ਮੌਜੂਦ ਨੇ, ਜੋ ਕਿ Colonel ਪੁਸ਼ਪਿੰਦਰ ਸਿੰਘ ਬਾਠ ਦੇ ਬੇਟੇ ਨੇ। ਇਹਨਾਂ ਨਾਲ ਵੀ ਧੱਕਾ ਮੁੱਕੀ ਹੋਈ ਸੀ, ਸੱਟਾਂ ਲੱਗੀਆਂ ਨੇ ਇਹਨਾਂ ਦੇ ਵੀ। ਇਹਨਾਂ ਨੇ ਵੀ ਕਾਫੀ ਜੱਦੋ-ਜਹਿਦ ਕੀਤੀ, ਮੈਂ ਦੇ ਆਪਣੇ ਫਾਦਰ ਸਾਹਿਬ ਨੂੰ ਛੁਡਾਵਾਂ, ਪਰ ਗੱਲ ਹੱਥੋਂ ਨਿਕਲ ਗਈ। ਕਾਫੀ ਥ੍ਰੈਟ ਵੀ ਇਹਨਾਂ ਨੂੰ ਦਿੱਤੇ ਗਏ ਉਸ ਲੜਾਈ ਦੇ ਦੌਰਾਨ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਤੇ ਸਭ ਤੋਂ ਪਹਿਲਾਂ ਮੀਡੀਆ ਨੂੰ thanks ਜਿਹੜਾ ਕਵਰ ਕਰ ਰਹੇ ਆ ਸਾਰੀ ਚੀਜ਼ਾਂ ਨੂੰ। ਸਰ, ਮੇਰੇ ਇੰਸੀਡੈਂਟਸ ਜਿਹੜੀ ਹੁਣੇ ਹੋਈ ਹੈ, ਸਾਰੇ ਜਾਣਦੇ ਆ।
ਜੀ।
ਅ, ਮੇਰੇ ਫਾਦਰ ਸਾਹਿਬ ਤੇ ਮੈਂ ਸਵੇਰੇ ਛੇ ਪੰਦਰਾਂ ਦਿੱਲੀ ਤੋਂ, ਅ, ਸ਼ਾਮ ਨੂੰ ਛੇ ਪੰਦਰਾਂ ਦਿੱਲੀ ਤੋਂ ਨਿਕਲੇ ਸੀ ਅਸੀਂ ਜੀ ਪਟਿਆਲਾ ਲਈ ਆਫਟਰ his office, ਤੇ ਅਸੀਂ ਸਵਾ ਬਾਰਾਂ ਪਟਿਆਲਾ ਪਹੁੰਚੇ ਹਾਂ ਤੇ ਬਾਰਾਂ ਤੀਹ ਅਸੀਂ ਹਰਬੰਸ ਢਾਬਾ ਗਏ ਹਾਂ, ਜਿਹੜਾ ਰਜਿੰਦਰ ਦੇ ਸਾਹਮਣੇ ਹੀ ਆ, ਕਿ ਅਸੀਂ ਜਾ ਕੇ ਮੈਗੀ ਖਾ ਲੈਂਦੇ ਹਾਂ ਕਿਉਂਕਿ ਲੇਟ ਹੋ ਗਿਆ ਸੀ ਤੇ ਅ, ਸਾਨੂੰ ਸੀ ਘਰੇ ਜਾ ਕੇ ਕਿਸੇ ਨੂੰ ਡਿਸਟਰਬ ਨਾ ਕਰੀਏ। ਅਸੀਂ ਡਿ ਗੱਡੀ ਦੀ ਡਿੱਕੀ 'ਤੇ ਖੜ੍ਹੇ ਹੋ ਕੇ ਮੈਗੀ ਖਾ ਰਹੇ ਸੀ। ਉਸ ਉਨੀ ਦੇਰ 'ਚ ਹੀ ਸਾਹਮ ਬਿਲਕੁਲ ਆਪੋਜ਼ਿਟ ਰੋਂਗ ਸਾਈਡ ਪੁਲਿਸ ਦੀ ਗੱਡੀਆਂ ਆਈਆਂ ਨੇ, ਜਿਸ 'ਚ ਵਿੱਚ ਅ, ਚਾਰ ਐਸ ਐਚ ਓ ਸੀ, ਇੰਸਪੈਕਟਰ ਭੂਪੇ ਹੈਰੀ ਹੈਰੀ ਬੋਪਾਰਾਏ, ਹਰਜਿੰਦਰ ਢਿੱਲੋਂ, ਅਮ, ਰੋਨੀ ਸਿੰਘ ਤੇ ਅ, ਇੱਕ ਹੋਰ ਇੰਸਪੈਕਟਰ ਆ ਜਿਹਦਾ ਨਾਮ ਮੇਰੀ ਮਦਰ ਨੂੰ ਪਤਾ ਹੈ, ਅਤੇ ਇਨ ਸ਼ਮਿੰਦਰ ਸ਼ਮਿੰਦਰ ਇੰਸਪੈਕਟਰ ਸ਼ਮਿੰਦਰ ਸਿੰਘ। ਇਹ ਸਾਰੇ ਇੰਸਪੈਕਟਰ ਸੀ ਅਤੇ ਇਹਨਾਂ ਦੇ ਗਨਮੈਨ ਅਤੇ ਸਾ ਨਾਲ ਇਹਨਾਂ ਦੇ ਪੁਲਿਸ ਵਾਲੇ ਹੋਰ ਵੀ ਸੀ। ਅਤੇ ਇਹਨਾਂ ਨੇ ਮੇਰੇ ਫਾਦਰ ਨੂੰ ਕਿਹਾ, ਗੱਡੀ ਸਾਈਡ ਲਾ ਲਓ, ਨਹੀਂ ਤਾਂ ਨਹੀਂ ਤਾਂ ਲੱਤਾਂ ਚੁਕਾ ਦਾਂਗੇ। ਅਤੇ ਮੇਰੇ ਫਾਦਰ ਨੇ ਮੈਨੂੰ ਕਿਹਾ, ਬੇਟਾ, ਜਾ ਕੇ ਗੱਡੀ ਸਾਈਡ 'ਤੇ ਲਾ ਲੈ। ਪਰ ਮੇਰੇ ਫਾਦਰ ਨੇ ਉਹਨਾਂ ਨੂੰ ਕਿਹਾ, ਮੈਂ ਆਰਮੀ 'ਚ Colonel ਹਾਂ, ਇਹ ਕੋਈ ਤਮੀਜ਼ ਨਹੀਂ ਹੋਈ ਗੱਲ ਕਰਨ ਦੀ, ਅਸੀਂ ਸਿਟੀਜ਼ਨਸ ਨੇ ਅਤੇ ਤਮੀਜ਼ ਨਾਲ ਗੱਲ ਕਰਿਆ ਕਰੋ, ਗੱਡੀ ਤਾਂ ਅਸੀਂ ਸਾਈਡ 'ਤੇ ਲਾ ਹੀ ਲਾਂਗੇ।
ਜੀ।
ਅਤੇ ਇਹਨਾਂ ਨੇ ਕਿਹਾ, ਤੂੰ ਸਾਨੂੰ ਤਮੀਜ਼ ਸਿਖਾਏਗਾ? ਅਤੇ ਮੇਰੇ ਫਾਦਰ ਨੇ ਵਾਪਿਸ ਕਿਹਾ, ਕਹਿੰਦੇ, Colonel ਨਾ ਥੋੜ੍ਹੇ ਤਮੀਜ਼ ਨਾਲ, ਮੈਂ ਤੁਹਾਡੇ ਤੋਂ ਸੀਨੀਅਰ ਹਾਂ ਰੈਂਕ। ਅਤੇ ਇੰਨੀ ਦੇਰ 'ਚ ਹੀ ਇਹਨਾਂ ਦੇ ਸਬੋਰਡੀਨੇਟ ਰੋਨੀ ਸਿੰਘ ਕੋਈ ਗੱਲ ਸੁਣਨ ਬਗੈਰ ਹੀ ਸਾਈਡ ਤੋਂ ਆ ਕੇ ਮੇਰੇ ਫਾਦਰ ਨੂੰ ਪੰਚ ਕਰਿਆ। ਮੇਰੇ ਫਾਦਰ ਨੂੰ ਜਦੋਂ ਪੰਚ ਕਰਿਆ, ਮੇਰੇ ਫਾਦਰ ਬਲੈਂਕ ਆਊਟ ਹੋਏ ਨੇ, ਗੱਡੀ ਦੇ ਡਿੱਕੀ 'ਤੇ ਲੱਗ ਕੇ ਨੀਚੇ ਗਿਰੇ ਨੇ ਅਨਕੌਂਸ਼ੀਅਸ। ਇਹਨਾਂ ਨੇ ਜ਼ੋਰ ਜ਼ੋਰ ਦੀ ਲੱਤਾਂ ਨਾਲ ਮਾਰਿਆ ਹੈ। ਮੈਂ ਗੱਡੀ ਅੱਗੇ ਕਰਨ ਲਈ ਜਾ ਰਿਹਾ ਸੀ, ਮੈਂ ਚਾਬੀ ਹੀ ਪਾਈ ਸੀ, ਮੈਂ ਦੇਖਿਆ ਇਹ ਹੋਇਆ, ਮੈਂ ਗੱਡੀ ਛੱਡ ਕੇ ਪਿੱਛੇ ਆਇਆ ਦੌੜ ਕੇ, ਮੈਂ ਇਹਨਾਂ ਨੂੰ ਧੱਕਾ ਮਾਰਿਆ ਕਿ ਸਾਈਡ ਹੋ, ਮੇਰੇ ਫਾਦਰ ਨੂੰ ਛੱਡੋ। ਅਤੇ ਇਹਨਾਂ ਨੇ ਮੈਨੂੰ ਚੱਕ ਕੇ ਰਜਿੰਦਰ ਦੇ ਗੇਟ 'ਤੇ ਨੇੜੇ ਲਿਜਾ ਕੇ ਬਹੁਤ ਕੱਟ ਕੁੱਟਿਆ। ਸੱਤ ਅੱਠ ਬੰਦੇ ਸੀ, ਇਹਨਾਂ ਨੇ ਘੇਰਾ ਬਣਾ ਕੇ ਮੈਨੂੰ ਕੰਟੀਨਿਊਸਲੀ ਮਾਰਿਆ। ਮੇਰੇ ਫਾਦਰ ਸਾਹਿਬ ਨੂੰ ਵੀ ਦੋ ਤਿੰਨ ਮਾਰ ਰਹੇ ਸੀ, ਬਟ ਥੋੜ੍ਹੀ ਦੇਰ 'ਚ ਜਦੋਂ ਉਹਨਾਂ ਨੂੰ ਕੌਂਸ਼ੀਅਸ ਆਈ, ਉਹ ਕਿੱਦਾਂ ਨਾ ਕਿੱਦਾਂ ਹਾਫ ਕੌਂਸ਼ੀਅਸ ਸਟੇਟ 'ਤੇ ਚੱਲ ਚੁਲ ਕੇ ਕਿੱਦਾਂ ਵੀ ਮੁਸ਼ਕਿਲ ਗੱਡੀਆਂ ਨੂੰ ਫੜ ਫੜ ਕੇ ਆਏ ਉੱਥੇ ਕਿ ਮੇਰੇ ਬੇਟੇ ਨੂੰ ਛੱਡ ਦਿਓ। ਇਹ ਲੋਕ ਉਹਨਾਂ ਨੂੰ ਵੀ ਮਾਰਨ ਲੱਗੇ ਹੋਰ। ਮੈਂ ਸਮਹਾਉ ਆਪਣੇ ਫਾਦਰ ਦੀ ਲਾਈਫ ਬਚਾਈ ਹੈ ਉਸ ਦਿਨ। ਮੇਰੇ ਫਾਦਰ ਜਿ ਜਿਸ ਤਰੀਕੇ ਨਾਲ ਇਹ ਕੁੱਟ ਰਹੇ ਸੀ ਨਾ, ਇਹਨਾਂ ਦੀ ਇੰਟੈਂਸ਼ਨ ਸੀ ਅਸੀਂ ਉੱਥੇ ਹੀ ਮਰ ਜਾਈਏ। ਇਹਨਾਂ ਨੇ ਇੰਨਾ ਕੁੱਟਿਆ। ਮੈਂ ਕਿਸੇ ਤਰੀਕੇ ਨਾਲ ਆਪਣੇ ਫਾਦਰ ਨੂੰ ਚੋ ਮਾਰ ਖਾਂਦੇ ਹੋਏ ਗੱਡੀ ਦੇ ਅੰਦਰ ਪਾਇਆ। ਇਹਨਾਂ ਨੇ ਗੱਡੀ ਤੋਂ ਖਿੱਚ ਕੇ ਮੇਰੇ ਫਾਦਰ ਨੂੰ ਬਾਹਰ ਰੋਡ 'ਤੇ ਗਿਰਾ ਗਿਰਾ ਕੇ।
ਦੁਬਾਰਾ ਕੱਢੇ ਗੱਡੀ 'ਚੋਂ?
ਹਾਂ, ਦੁਬਾਰਾ ਕੱਢਿਆ ਅਨਕੌਂਸ਼ੀਅਸ ਬੰਦੇ ਨੂੰ ਗੱਡੀ ਦੇ ਅੰਦਰ, ਮੁੱਕੇ ਮਾਰ ਰਹੇ ਨੇ, ਵੀਡੀਓ ਆ। ਅਤੇ ਉਸ ਦੇ ਬਾਅਦ ਰੋਡ 'ਤੇ ਜਦੋਂ ਮੇਰੇ ਫਾਦਰ ਗਿਰੇ ਹੋਏ ਨੇ, ਉਹਨਾਂ ਨੂੰ ਮੁੱਕੇ ਮਾਰ ਰਹੇ ਨੇ ਅਤੇ ਲੱਤਾਂ ਨਾਲ ਮਾਰ ਰਹੇ ਨੇ Colonel ਸਾਹਿਬ ਨੂੰ। ਉਸ ਦੇ ਬਾਅਦ ਮੈਨੂੰ ਮੈਂ ਆ ਵੀ ਨਹੀਂ ਸਕ ਰਿਹਾ ਬਚਾਉਣ ਲਈ, ਕਿਉਂਕਿ ਮੈਨੂੰ ਵੀ ਸੱਤ ਬੰਦੇ ਘੇਰ ਕੇ ਮਾਰ ਰਹੇ ਨੇ। ਅੱਜ ਦੀ ਡੇਟ 'ਚ ਮੇਰੇ ਫਾਦਰ ਨਾਲ ਹੋਇਆ, ਕਿਸੇ ਹੋਰ ਦੇ ਫਾਦਰ ਨਾਲ ਹੁੰਦਾ ਤਾਂ ਕੀ ਕੋਈ ਬੱਚਾ ਰੁਕ ਸਕਦਾ ਹੈ? ਇਹ ਲੋਕ ਕਹਿੰਦੇ ਕਿ ਇਹਨਾਂ ਦੇ ਪੁੱਤਰ ਨੇ ਆ ਕੇ ਸਾਨੂੰ ਧੱਕੇ ਮਾਰੇ ਨੇ ਅਤੇ ਉਹ ਸਾਰੀ ਚੀਜ਼ਾਂ ਕਰੀਆਂ ਨੇ। ਕਿਸੇ ਹੋਰ ਦਾ ਫਾਦਰ ਹੁੰਦਾ, ਕੋਈ ਪੁੱਤਰ ਦੇਖ ਸਕਦਾ ਉਸਦੇ ਫਾਦਰ 'ਤੇ?
ਤੁਹਾਡੀ ਏਜ ਕਿੰਨੀ ਹੈ ਜੀ?
Twenty three sir.
ਤੇ ਕੀ ਪੜ੍ਹ ਕੀ ਪੜ੍ਹਾਈ ਕਰਦੇ ਹੋ
ਅਤੇ ਸਰ, ਮੈਂ ਆਪਣੀ ਮਦਰ ਦੇ ਬਿਜ਼ਨਸ ਨਾਲ ਇਨਵੋਲਡ ਹਾਂ। ਮੈਂ ਨੰਬਰ ਵਨ ਸ਼ਿਪਿੰਗ ਲਾਈਨ 'ਚ ਜੋਬ ਕਰ ਚੁੱਕਿਆ ਅਤੇ ਇਸ ਤੋਂ ਪਹਿਲਾਂ ਮੈਂ B B S supply chain and logistic management the course ਵੀ ਕਰ ਚੁੱਕਿਆ।
ਜੀ? ਤੇ ਉਸ ਤੋਂ ਬਾਅਦ ਕੀ ਹੁੰਦਾ ਜਦੋਂ ਕੋਈ ਧੱਕਾ ਮੁੱਕੀ ਹੁੰਦੀ ਹੈ ਜੀ?
ਸਰ, ਉਸ ਤੋਂ ਬਾਅਦ ਜਦੋਂ ਇਹ ਸਾਰੀ ਚੀਜ਼ਾਂ ਹੋਏ ਤਾਂ ਸਮਹਾਉ ਮੈਂ ਆਪਣੇ ਫਾਦਰ ਨੂੰ ਵਾਪਿਸ ਗੱਡੀ 'ਚ ਪਾਇਆ ਅਤੇ ਇਹ ਮਾਰੀ ਜਾ ਰਹੇ ਸੀ, ਅਤੇ ਉਨੀ ਦੇਰ 'ਚ ਇਹਨਾਂ ਨੇ ਗੱਡੀ ਦੇ ਅੰਦਰ ਵੜ ਕੇ ਸਾਡ ਮੇਰੇ ਫਾਦਰ the I card ਲੈ ਲਿਆ, ਫੋਨ ਲੈ ਲਿਆ। ਮੇਰੇ ਫਾਦਰ ਨੇ ਕਿਹਾ, ਮੇਰਾ I card ਦੇ ਦਿਓ। ਅਤੇ ਉਸ ਟਾਈਮ ਉਹਨਾਂ ਨੇ ਕਿਹਾ, ਇੱਕ ਇਨਕਾਊਂਟਰ ਕਰਕੇ ਆਏ ਹਾਂ, ਜੇ ਸਵੇਰੇ ਤੱਕ ਜ਼ਿੰਦਾ ਰਹੇ ਤਾਂ ਆ ਕੇ ਲੈ ਲਿਓ I card. ਉਸ ਦੇ ਬਾਅਦ ਇਹਨਾਂ ਨੇ ਸਾਡੀ ਵੀਡੀਓ ਬਣਾਈ ਆ ਕਿ ਇਹਨਾਂ ਨੂੰ ਪਤਾ ਨਹੀਂ ਸੀ ਅਸੀਂ ਫਾਦਰ ਸਨ ਆ।
ਜੀ।
ਇਹਨਾਂ ਨੇ ਵੀਡੀਓ ਬਣਾਈ ਹੈ ਲਾਸਟ 'ਚ ਕਿ ਇੱਥੇ ਆ ਕੇ ਕੁੜੀਆਂ ਛੇੜ ਰਹੀ ਸੀ। ਕੋਈ ਵੀ ਫਾਦਰ ਸਨ ਆ ਕੇ ਕੁੜੀਆਂ ਛੇੜਦੇ ਨੇ ਰਾਤ ਨੂੰ? ਇਹ ਕੋਈ ਲੌਜੀਕਲ ਗੱਲ ਹੋਈ? ਇਹ ਲੋਕ ਕਹਿ ਰਹੇ ਸੀ ਇਹ ਮੈਗੀ ਨਾਲ ਵਿਸਕੀ ਪੀ ਰਹੇ ਸੀ ਅਤੇ ਪੈਗ ਪੁਗ ਲਾ ਰਹੇ ਸੀ। ਸਰ, ਹੁਣ ਮੈਗੀ ਨਾਲ Colonel ਸਾਹਿਬ ਆ ਕੇ ਹੁਣ ਮੈਗੀ ਨਾਲ ਵਿਸਕੀ ਪੀਣਗੇ?
ਤੇ ਪੁਲਿਸ ਕਿਹੜੇ ਹਾਲਾਤਾਂ 'ਚ ਸੀਗੇ? ਉਹ ਠੀਕ ਸੀਗੇ ਜੀ?
ਸਰ, ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਤੁਸੀਂ ਸਾਰੀ ਛੱਡ ਦਿਓ, ਤੁਸੀਂ ਸਾਰਿਆਂ ਨੇ ਬਹੁਤ ਦਾਰੂ ਪੀਤੀ ਹੋਈ ਆ, ਬਿਲਕੁਲ ਡਰੰਕ ਸੀ। ਪੁਲਿਸ ਰਿਸੋਰਸਿਸ ਯੂਜ਼ ਕਰਦੇ ਹੋਏ ਦਾਰੂ, ਔਨ ਡਿਊਟੀ ਬੰਦਾ ਡਰੰਕ ਸੀ। ਇਹ ਸਾਰੇ ਪੁਲਿਸ ਦੀ ਸਕੋਰਪੀਓ 'ਚ ਆਏ ਨੇ ਅਤੇ ਪੁਲਿਸ ਦੀ ਸਕੋਰਪੀਓ 'ਚ ਦਾਰੂ ਪੀਂਦੇ ਹੋਏ ਪੂਰੇ ਡਰੰਕ ਆਏ ਨੇ।
ਤੁਹਾਡੀ ਇੰਜਰੀ ਕਿੱਥੇ ਕਿੱਥੇ ਹੋਈ ਹੈ ਜੀ?
ਸਰ, ਮੇਰਾ ਨੋਜ਼ ਟੁੱਟਿਆ ਹੈ, ਮੈਨੂੰ ਦੋ ਸਟਿਚਸ ਲੱਗੇ ਨੇ ਫੋਰਹੈਡ 'ਤੇ, ਮੈਨੂੰ ਬੈਕ ਪਿੱਛੇ ਵੀ ਚੋਟ ਲੱਗੀ ਹੋਈ ਆ, ਪੂਰੀ ਬਾਡੀ 'ਤੇ ਬਰੂਜ਼ਸ ਨੇ। ਮੇਰੀ ਬਾਕੀ ਬਾਡੀ ਦੀ ਇੰਜਰੀਜ਼ ਤੇ ਪਿਕਚਰ ਤੁਸੀਂ ਔਨਲਾਈਨ ਦੇਖੀ ਹੋਣੀਆਂ ਨੇ, ਕਿੰਨੀ ਜ਼ਿਆਦਾ ਚੋਟਾਂ ਲੱਗੀਆਂ ਨੇ। ਮੇਰੇ ਫਾਦਰ ਦਾ ਆਰਮ ਡਿਸਲੋਕੇਟ ਹੋਇਆ ਹੋਇਆ ਹੈ, ਉਹਨਾਂ ਨੂੰ ਫੇਸ 'ਤੇ ਇੰਜਰੀਜ਼ ਨੇ, ਬਾਡੀ ਇੰਜਰੀਜ਼ ਨੇ, ਥੰਮ 'ਤੇ ਥੰਮ ਥੰਮ ਡਿਸਲੋਕੇਟ ਹੋ ਗਿਆ ਉਹਨਾਂ ਦਾ। ਇਹ ਸਾਰੀ ਤਾਂ ਇੰਜਰੀਜ਼ ਨੇ ਉਹਨਾਂ ਦੀ।
ਸੋ ਜਿੱਦਾਂ ਕਿ ਮੈਂ ਤੁਹਾਡੀ ਵੀਡੀਓ ਦੇਖ ਰਹੇ, ਤੁਸੀਂ ਐਸਐਸਪੀ ਨਾਨਕ ਸਿੰਘ ਨੂੰ ਅਪਰੋਚ ਕੀਤੀ ਸੀ ਤੁਹਾਨੂੰ ਇਨਸਾਫ ਦਿੱਤਾ ਜਾਵੇ, ਪਰ ਉਹਨਾਂ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਵੀ ਪੁਲਿਸ ਨੇ ਤੁਹਾਡੇ ਬਿਆਨ ਤੱਕ ਨਹੀਂ ਲਿੱਤੇ, ਉਹ ਕੀ ਵਜ੍ਹਾ ਰਹੀ ਜੀ?
ਸਰ, ਪਹਿਲੀ ਚੀਜ਼ ਤਾਂ ਅਸੀਂ ਐਸਐਸਪੀ ਨਾਨਕ ਨੂੰ ਅਗਲੇ ਦਿਨ ਸਵੇਰੇ ਛੇ ਸੱਤੀ ਹੀ ਕਾਲ ਕਰ ਲਿਆ ਸੀ। ਉਸ ਟਾਈਮ ਉਹਨਾਂ ਨੇ ਮੇਰੇ ਫਾਦਰ ਨੂੰ ਕਿਹਾ ਕਿ ਹਾਂ ਹਾਂ I look into the matter, ਉਹਨਾਂ ਵੱਲੋਂ ਮੈਂ ਸੌਰੀ ਹਾਂ ਵਗੈਰਾ, ਪਰ ਕਿਸੇ ਨੇ ਕੋਈ ਮੈਟਰ ਦੇ ਮੈਟਰ ਦੇ ਅੰਦਰ ਕਿਸੇ ਨੇ ਦੇਖਿਆ ਹੀ ਨਹੀਂ, ਕੁਛ ਹੋਇਆ ਹੀ ਨਹੀਂ ਐਕਸ਼ਨ। ਫਿਰ ਉਸ ਦੇ ਬਾਅਦ ਜਦੋਂ ਸਾਰਾ ਕੁਝ ਹੋ ਗਿਆ, ਅਗਲੇ ਦਿਨ ਸਵੇਰੇ ਡੀਐਸਪੀ ਸਤਨਾਮ ਸਿੰਘ ਆਏ, ਇਹਨਾਂ ਨੇ ਫੋਨ 'ਤੇ I card ਵਾਪਸ ਕਰਿਆ। ਫਿਰ ਉਸ ਦੇ ਬਾਅਦ ਸਰ, ਮੇਰੀ ਮਦਰ ਨੂੰ ਵੀ ਬਹੁਤ ਟੌਰਚਰ ਕਰਿਆ। ਰਾਤ ਦੇ ਇੱਕ ਵਜੇ ਤੱਕ ਮੇਰੀ ਮੋਮ ਬੈਠੇ ਨੇ police station F I R ਲਿਖਾਉਣ ਲਈ, ਪਰ ਇਹਨਾਂ ਨੇ ਐਫ ਆਈ ਆਰ ਨਹੀਂ ਲਿਖੀ। ਅਗਲੇ ਦਿਨ ਪੁਲਿਸ ਵਾਲਿਆਂ ਨੂੰ ਬੁਲਾ ਕੇ, ਜਿਹੜੇ ਇਨਵੋਲਡ ਸੀ ਉਹਨਾਂ ਨੂੰ ਬੁਲਾ ਕੇ ਕਹਿੰਦੇ ਇਹਨਾਂ ਤੋਂ ਮਾਫੀ ਲੈ ਲਓ, ਕੰਪਰੋਮਾਈਜ਼ ਕਰ ਲਓ, ਕੋਈ ਫਾਇਦਾ ਨਹੀਂ ਹੈ ਅੱਗੇ ਕੋਈ ਇਨਕੁਆਇਰੀ ਬੜ੍ਹਾਉਣ ਦਾ ਜਾਂ ਕੁਛ। ਤਾਂ ਫਿਰ ਉਸ ਦੇ ਬਾਅਦ ਮੇਰੇ ਫਾਦਰ ਨੂੰ ਇਨਵੋਲਵ ਹੋਣਾ ਪਿਆ, ਉਹਨਾਂ ਨੇ ਆਰਮੀ ਨੂੰ ਦੱਸਿਆ। ਉਸ ਦੇ ਬਾਅਦ ਇਹ ਸਾਰੇ ਸਸਪੈਂਡ ਹੋਏ ਨੇ, ਬਟ ਸਸਪੈਂਸ਼ਨ ਦੇ ਬਾਅਦ ਵੀ ਇਹਨਾਂ ਦੇ ਨਾਂ ਨਹੀਂ ਦੱਸੇ ਗਏ ਕਿਸੇ ਦੇ ਵੀ ਕਿ ਕਿੰਨ ਕਿਹਨਾਂ ਨੂੰ ਸਸਪੈਂਡ ਕਰਿਆ। ਅਤੇ ਉਸ ਦੇ ਬਾਅਦ ਐਫ ਆਈ ਆਰ ਹੁਣੇ ਤੱਕ ਇਹਨਾਂ ਨੇ ਜਿਹੜੀ ਐਫ ਆਈ ਆਰ ਕਰੀ ਹੈ, ਤੁਸੀਂ ਵੀ ਅਵੇਅਰ ਹੋਗੇ, ਐਫ ਆਈ ਆਰ ਢਾਬੇ ਓਨਰ ਦੇ ਨਾਂ ਤੋਂ ਕਰੀ ਹੈ, ਜਿਸ ਬੰਦੇ ਨੂੰ ਨਾ ਨਾ ਕੋਈ ਪ੍ਰੋਪਰਟੀ ਲੋਸ ਹੋਇਆ ਹੈ, ਨਾ ਕੋਈ ਫਿਜ਼ੀਕਲ ਲੋਸ ਹੋਇਆ ਹੈ, ਨਾ ਕੋਈ ਇਮੋਸ਼ਨਲ ਲੋਸ ਹੋਇਆ ਹੈ, ਨਾ ਕੋਈ ਟਰੋਮਾ ਹੋਇਆ ਹੈ, ਉਸ ਬੰਦੇ ਦੇ ਨਾਮ ਤੋਂ ਕਰੀ ਹੈ ਐਫ ਆਈ ਆਰ, ਜਿਹੜੀ ਕੋਈ ਯੂਜ਼ ਦੀ ਨਹੀਂ ਹੈ। ਕੱਲ੍ਹ ਨੂੰ ਉਹ ਬੈਕਆਊਟ ਕਰ ਲਏ, ਸਾਡਾ ਕੇਸ ਵੀਕ ਹੋ ਜਾਏਗਾ। ਅਤੇ ਉਸ ਬੰਦੇ ਦੀ ਐਫ ਆਈ ਆਰ ਲੈ ਰਹੇ ਨੇ ਜਿਹਨੇ ਆਪਣਾ ਢਾਬਾ ਚਲਾਉਣਾ ਹੈ ਡੇਲੀ ਸਵੇਰੇ ਪੰਜ ਛੇ ਵਜੇ ਤੱਕ, ਉਹ ਟਵੰਟੀ ਫੋਰ ਸੈਵਨ ਖੁੱਲ੍ਹਾ ਰਹਿੰਦਾ। ਜੇ ਉਹਨੇ ਸਟੇਟਮੈਂਟ ਨਹੀਂ ਦਿੱਤੀ ਹੁੰਦੀ, ਇਹਨਾਂ ਨੇ ਉਸਦਾ ਢਾਬਾ ਹੀ ਬੰਦ ਕਰਾ ਦੇਣਾ ਸੀ।
ਜੀ। ਸੋ ਤੁਸੀਂ ਕੀ ਕਾਰਨ ਮੰਨਦੇ ਹੋ? ਤੁਸੀਂ ਕਿਹਾ ਵੀ ਤੁਹਾਡੇ ਹੱਥ ਡੀਵੀਆਰ ਵੀ ਲੱਗੀ ਸੀਗੀ ਜੀ, ਡੀਵੀਆਰ ਵੀ ਥਾਣੇ ਦੇ ਵਿੱਚ ਜਮ੍ਹਾਂ ਕਰਾਈ ਗਈ ਹੈ ਜੀ।
ਸਰ, ਸਾਡੇ ਕੋਲ ਖਾਲੀ ਇੱਕ ਸਭ ਤੋਂ ਵਧੀਆ ਗੱਲ ਜਿਹੜੀ ਹੋਈ ਆ, ਅਸੀਂ ਟਾਈਮ ਟਾਈਮ 'ਚ ਡੀ ਵੀ ਆਰ ਲੈ ਲਈ ਸੀ ਅਤੇ ਪੁਲਿਸ ਨੂੰ ਦੇ ਦਿੱਤੀ ਸੀ। ਇੱਕ ਗਲਤੀ ਸਾਡੇ ਕੋਲ ਇੱਕ ਹੋਈ ਆ ਕਿ ਅਸੀਂ ਕਾਪੀ ਨਹੀਂ ਰੱਖੀ ਡੀ ਵੀ ਆਰ ਦੀ। ਕੱਲ੍ਹ ਨੂੰ ਉਹ ਡੀ ਵੀ ਆਰ ਕਰਪਟ ਹੋ ਜਾਏ ਜਾਂ ਕੁਛ ਹੋ ਜਾਏ, police has to be blamed. ਉਸ ਡੀ ਵੀ ਆਰ 'ਚ ਪੂਰਾ ਪ੍ਰੂਫ ਆ ਅਤੇ ਅਸੀਂ ਸ਼ੋਰਟ ਕਲਿੱਪੇਜ ਬਣਾਈ ਹੋਈ ਆ, ਜਿਹੜੀ ਅਸੀਂ ਐਲ ਸੀ ਡੀ 'ਤੇ ਦੇਖੀ ਸੀ ਕਿ ਇਹ ਇਹ ਚੀਜ਼ਾਂ ਹੋਈਆਂ, ਉਹੀ ਮੀਡੀਆ 'ਚ ਸਰਕੂਲੇਟ ਹੋ ਰਹੀਆਂ ਨੇ। ਅਤੇ ਅਗਰ ਵੀਡੀਓ ਨਹੀਂ ਆਈ ਹੁੰਦੀ, ਇਹਨਾਂ ਨੇ ਤਾਂ ਸਾਨੂੰ ਮਾਰ ਕੇ ਉੱਥੇ ਹੀ ਛੱਡ ਦੇਣਾ ਸੀ। ਅਤੇ ਪੁਲਿਸ ਦੀ ਇੰਨੀ ਰਿਸਪੋਂਸੀਬਿਲਟੀ ਵੀ ਨਹੀਂ ਸੀ ਕਿ ਜੇ ਮਾਰ ਵੀ ਲਿਆ, ਉਸ ਦੇ ਬਾਅਦ ਕਮ ਸੇ ਕਮ ਹੋਸਪਿਟਲ ਲੈ ਜਾਂਦੇ। ਇਹਨਾਂ ਨੇ ਕੀ ਪਬਲਿਕ ਰੋਡ ਨੂੰ ਥਾਣਾ ਬਣਾਇਆ ਹੋਇਆ ਸੀ?
ਸੋ ਜਿੱਦਾਂ ਕਿ ਤੁਹਾਡੇ ਵੱਲੋਂ ਕਿਹਾ ਗਿਆ ਕਿ ਪੁਲਿਸ ਵੱਲੋਂ ਸਾਨੂੰ ਘੜੀਸ ਘੜੀਸ ਕੇ ਕੁੱਟਿਆ ਗਿਆ, ਸਾਡੇ ਨਾਲ ਬੜੀ ਧੱਕਾ ਮੁੱਕੀ ਹੋਈ ਹੈ, ਮੇਰੇ ਫਾਦਰ ਸਾਹਿਬ ਨਾਲ ਹੋਈ ਹੈ। ਤੁਹਾਡੀ ਤੇਈ ਸਾਲ ਦੀ ਉਮਰ ਹੈ, ਪੁਲਿਸ ਨੇ ਤੁਹਾਡੇ ਤੇ ਦਸ ਬਾਰਾਂ ਪੁਲਿਸ ਵਾਲਿਆਂ ਨੇ ਤੁਸੀਂ ਕਿਹਾ ਵੀ ਹਮਲਾ ਕਰ ਦਿੱਤਾ। ਇੱਕ ਸਹਿਮ ਦਾ ਮਾਹੌਲ ਬਣ ਜਾਂਦਾ, ਪੁਲਿਸ ਦਾ ਵੈਸੇ ਕੋਈ ਰਿਮਾਂਡ ਲੈ ਲਵੇ, ਇੱਕ ਡਰ ਬਣ ਜਾਂਦਾ, ਬੰਦਾ ਸਾਰੀ ਜ਼ਿੰਦਗੀ ਖੜਾ ਰਹਿੰਦਾ, ਸੋਚਦਾ ਹੁੰਦਾ। ਪਰ ਤੁਸੀਂ ਉਹ ਤਸ਼ੱਦਦ ਆਈ ਹੈ, ਤੁਹਾਨੂੰ ਕਿਵੇਂ ਲੱਗਿਆ ਵੀ ਬਾਅਦ ਚੋਂ ਵੀ ਇਹ ਕੀ ਹੋ ਗਿਆ ਮੇਰੇ ਨਾਲ ਜੀ?
ਸਰ, ਪਹਿਲੀ ਚੀਜ਼ ਇਹ ਹੈ, ਮੈਂ ਆਪ ਵੀ ਆਰਮੀ ਅਫਸਰ ਦਾ ਬੇਟਾ, ਚ ਚੋਟ ਖਾ ਸਕਦਾ ਪਰ ਡਰਦਾ ਨਹੀਂ ਹੈ।
ਜੀ।
ਪਹਿਲੀ ਚੀਜ਼, ਜੇ ਕੰਪਲੇਨ ਕਰਨੀ ਹੈ ਉਹ ਤਾਂ ਅਸੀਂ ਕਰਾਂਗੇ ਨਾ। ਪੁਲਿਸ, ਜੇ ਪੁਲਿਸ ਵਾਲੇ ਉਹਨਾਂ ਨੂੰ ਕੋਈ ਰਾਈਟ ਨਹੀਂ ਮਿਲਦਾ ਕਿ ਉਹ ਨਾਰਮਲ ਪਬਲਿਕ ਨੂੰ ਇਸ ਤਰੀਕੇ ਨਾਲ ਟਰੀਟ ਕਰੇ।
ਅੱਜ ਤੱਕ ਕਿਉਂਕਿ ਮੇਰੇ ਫਾਦਰ ਆਰਮੀ ਦੇ ਨੇ ਤੇ ਇੰਨਾ ਪਬਲਿਕ ਸਪੋਰਟ ਕਰ ਰਹੀ ਹੈ, ਕੱਲ੍ਹ ਨੂੰ ਕਿਸੇ ਸਿਵਲੀਅਨ ਨਾਲ ਹੋਏ ਤੇ ਉਸਦੀ ਤਾਂ ਇਹ ਲੋਕ ਰਿਪੋਰਟ ਵੀ ਨਾ ਲਿਖਣ। ਤੇ ਉੱਪਰੋਂ ਦੂਜੀ ਚੀਜ਼ ਇਹ ਹੈ, ਮੈਂ ਆਪ ਸ- ਹੁਣ ਮੈਂ ਆਰਮੀ 'ਚ ਨਹੀਂ ਹਾਂ, ਕੱਲ੍ਹ ਨੂੰ ਮੇਰੀ ਫੈਮਿਲੀ ਨਾਲ ਵਾਪਸ ਹੁੰਦਾ ਹੈ ਤੇ ਮੈਂ ਉਸ ਟਾਈਮ ਵੀ ਸਟੈਂਡ ਲਵਾਂਗਾ। ਇਸ ਲਈ ਫਾਈਟ ਕਰ ਰਿਹਾ ਕਿ ਇਵੈਂਚੁਅਲੀ ਜਸਟਿਸ ਮਿਲਣੀ ਚਾਹੀਦੀ ਹੈ।
ਸੋ ਬਾਈ ਮਾਰਚ ਵਾਲੇ ਦਿਨ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਸਾਬਕਾ ਫੌਜੀਆਂ ਦਾ ਸਹਿਯੋਗ ਵੀ ਮਿਲਿਆ ਤੁਹਾਨੂੰ ਜੀ?
ਸਰ, ਯੈਸ ਸਰ, ਆਰਮੀ ਨੇ ਬਹੁਤ ਜ਼ਿਆਦਾ ਸਪੋਰਟ ਕਰਿਆ, ਐਕਸ ਆਰਮੀ ਮੈਨ ਜਿੰਨੇ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕਰਿਆ ਤੇ ਉਹਨਾਂ ਨੇ ਸਾਨੂੰ ਗਾਰੰਟੀ ਦੀ ਹੈ ਕਿ ਅਸੀਂ ਲਾਸਟ ਤੱਕ ਲੜਾਂਗੇ ਤੁਹਾਡੇ ਨਾਲ ਹੀ।
ਸੋ ਪੁਸ਼ਪਿੰਦਰ ਸਿੰਘ ਬਾਠ ਸਾਹਿਬ ਦੇ ਰਿਸ਼ਤੇਦਾਰ ਮੇਰੇ ਨਾਲ ਮੌਜੂਦ ਨੇ, ਜੋ ਸਾਰੇ ਕੇਸ ਦੀ ਪੈਰਵਾਈ ਕਰ ਰਹੇ ਨੇ ਤੇ ਅਫਸਰਾਂ ਨੂੰ ਮਿਲ ਰਹੇ ਨੇ, ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਨਾਲ ਵੀ ਅਪਰੋਚ ਕਰ ਰਹੇ ਨੇ ਵੀ ਪਰਿਵਾਰ ਨੂੰ ਇਨਸਾਫ ਮਿਲੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਮੈਂ ਸੁਣਿਆ ਸੀ ਤੁਹਾਡੀ ਡੀਜੀਪੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ।
ਜੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਅਰਪਿਤ ਸ਼ੁਕਲਾ ਜੀ ਦਾ, Special D G P law and order Punjab.
ਜੀ,
ਜੇ ਉਹ ਸਵੇਰੇ ਚੌਦਾਂ ਤਰੀਕ ਦੀ ਸਵੇਰੇ ਸੱਤ ਵਜੇ ਉਹਨਾਂ ਨੂੰ ਮੈਂ ਫੋਨ ਕੀਤਾ, ਉਸ ਤੋਂ ਬਾਅਦ ਸਾਡੀ ਪੁਲਿਸ ਦੀ ਜਿਹੜੀ ਕਾਰਵਾਈ ਜਿਹੜੀ ਹੋਈ ਹੈ ਉਹ ਸ਼ੁਰੂ ਹੋਈ ਹੈ।
ਜੀ
ਸਭ ਤੋਂ ਪਹਿਲਾਂ ਤਾਂ ਮੈਂ ਅਰਪਿਤ ਸ਼ੁਕਲਾ ਜੀ ਦਾ ਪਰਿਵਾਰ ਵੱਲੋਂ, ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਪੰਜਾਬ 'ਚ ਪਹਿਲਾ ਪੁਲਿਸ ਅਫਸਰ ਉਹ ਨੇ ਜਿਨ੍ਹਾਂ ਨੇ ਇਸ ਕੇਸ ਸਾਡੀ ਮਦਦ ਕੀਤੀ ਹੈ ਤੇ ਉਹ ਅੱਜ ਵੀ ਪੂਰੀ ਕਰ ਰਹੇ ਨੇ।
ਜੀ,
ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਆਹ ਪਟਿਆਲਾ ਪੁਲਿਸ ਦਾ ਰਵੱਈਆ, ਮਹਾ ਨਿਕੰਮਾ ਰਵੱਈਆ ਜੇ ਮੈਂ ਕਹੂੰਗਾ ਕਿਸੇ ਡਿਸਟ੍ਰਿਕਟ ਪੁਲਿਸ ਦਾ, ਉਹ ਮੈਨੂੰ ਪਟਿਆਲਾ ਪੁਲਿਸ ਨੂੰ ਕਹਿੰਦੇ ਮੈਨੂੰ ਦੁੱਖ ਹੋ ਰਿਹਾ ਕਹਿੰਦੇ ਹੋਏ ਕਿ ਜਦੋਂ ਅਸੀਂ ਦੱਸ ਚੁੱਕੇ ਹਾਂ ਕਿ ਸਾਰੇ ਸਬੂਤ ਦੇ ਚੁੱਕੇ ਹਾਂ, ਸਾਰਾ ਕੁਝ ਦੱਸ ਚੁੱਕੇ ਹਾਂ, ਕੋਈ ਚੀਜ਼ ਐਸੀ ਨਹੀਂ ਹੈਗੀ ਜਿਹੜੀ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਦੱਸੀ ਨਹੀਂ। ਜਿਹੜਾ ਕੰਮ ਪੁਲਿਸ ਇਨਵੈਸਟੀਗੇਸ਼ਨ ਦਾ ਸੀਗਾ ਉਹ ਕੰਮ ਵੀ ਅਸੀਂ ਕਰਕੇ ਦਿੱਤਾ। ਡੇਢ ਵਜੇ ਜਿਹੜੀ ਡੀ ਵੀ ਆਰ ਅਸੀਂ ਫੜਾਈ ਹੈ, ਮੈਂ ਮੈਂ ਤੇ ਮੇਰੇ ਸਿਸਟਰ ਨਾਲ ਨੇ, ਉਹ ਢਾਬੇ ਵਾਲੀ, ਤੁਸੀਂ ਪੁੱਛ ਲਿਓ ਜਾ ਕੇ, ਜਿਹੜਾ ਉਹ ਮੁੰਡਾ ਹੈਗਾ ਕਰਨ, ਉਹ ਕਹਿੰਦਾ ਅੰਕਲ ਤੁਸੀਂ ਹੁਣ ਲੈ ਜਾਓ, ਨਾਲੇ ਵੀਡੀਓ ਬਣਾ ਲਓ ਨਾਲੇ ਲੈ ਜਾਓ, ਨਹੀਂ ਤਾਂ ਕੱਲ੍ਹ ਸਵੇਰ ਤੱਕ ਮੇਰੇ ਕੋਲ ਕੁਛ ਨਹੀਂ ਰਹਿਣਾ।
ਜੀ
ਅਸੀਂ ਡੀ ਵੀ ਆਰ ਉਹ ਉੱਥੋਂ ਮੰਗਾਈ, ਫੜੀ ਉਹਦੇ ਕੋਲੋਂ। ਸੁਰੇਸ਼ ਕੁਮਾਰ ਚੌਂਕੀ ਦਾ ਜਿਹੜਾ ਸੀਗਾ, ਮਾਡਲ ਟਾਊਨ ਚੌਂਕੀ ਦਾ, ਚੌਂਕੀ 'ਚ ਲੱਗਿਆ ਹੋਇਆ ਆਈਓ ਸੀਗਾ, ਉਹਨੂੰ ਬੁਲਾ ਕੇ ਹੈਂਡਓਵਰ ਕੀਤੀ ਕਿ ਭਾਈ ਆ ਤੂੰ ਡੀ ਵੀ ਆਰ ਸੰਭਾਲ ਕੇ ਰੱਖੀ, ਸਾਨੂੰ ਅੱਗੇ ਜਾ ਕੇ ਕੰਮ ਆਊਗੀ। ਅਸੀਂ ਇੰਨੇ ਕੋਆਪਰੇਟ ਕਰ ਰਹੇ ਇਹਨਾਂ ਨਾਲ ਹਰੇਕ ਚੀਜ਼ ਨਾਲ, ਅਤੇ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਫ ਆਈ ਆਰ ਕਰੋ। ਐਫ ਆਈ ਆਰ ਕਰਨ 'ਚ ਵੀ ਇਹਨਾਂ ਨੇ ਐਫ ਆਈ ਆਰ ਵੀ ਕਰਤੀ, ਸਾਨੂੰ ਕਹਿੰਦੇ ਕਰ ਦਿੰਦੇ ਹਾਂ ਕਰ ਦਿੰਦੇ ਹਾਂ, ਤੁਸੀਂ ਆਹ ਕਾਗਜ਼ ਦੇ ਦਿਓ, ਫਲਾਣਾ ਦੇ ਦਿਓ, ਬਿਆਨ ਦੇ ਦਿਓ। ਬਿਆਨ ਵੀ Colonel ਸਾਹਿਬ ਦਾ ਚੌਦਾਂ ਤਰੀਕ ਨੂੰ ਸਵੇਰੇ ਹੋ ਜਾਂਦਾ। ਐਫ ਆਈ ਆਰ ਵੀ ਕਰ ਦਿੰਦੇ ਢਾਬਾ ਮਾਲਕ ਦੇ ਥਰੂ, ਉਹਨੂੰ ਪਾਰਟੀ ਬਣਾ ਕੇ ਦੇ, ਉਹਦਾ ਤਾਂ ਕੋਈ ਰੌਲਾ ਹੀ ਨਹੀਂ ਸੀ ਉੱਥੇ। ਅਸੀਂ ਵਿਕਟਿਮ ਪਰਿਵਾਰ ਅਸੀਂ ਹਾਂ, ਸਾਡੇ ਵੱਲੋਂ ਐਫ ਆਈ ਆਰ ਹੋਣੀ ਚਾਹੀਦੀ ਸੀ। ਐਫ ਆਈ ਆਰ ਫਿਰ ਇਹਨਾਂ ਨੂੰ ਜਦੋਂ ਦਬਾਅ ਪਿਆ, ਮੀਡੀਆ ਦਾ ਡਰ ਪਿਆ, ਮੈਂ ਉਦੋਂ ਇੱਥੇ ਪੰਦਰਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਇੱਥੇ ਇਸੇ ਦਫ਼ਤਰ 'ਚ, ਤਾਂ ਇਹਨਾਂ ਨੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਰੱਖੀ, ਤਾਂ ਇਹਨਾਂ ਨੇ ਢਾਈ ਤਿੰਨ ਵਜੇ ਐਫ ਆਈ ਆਰ ਪਤਾ ਲੱਗਿਆ ਕਿ ਐਫ ਆਈ ਆਰ ਕੱਟਤੀ ਹੈਗੀ, ਲੇਕਿਨ F I R the copy out ਨਹੀਂ ਕੀਤੀ ਵੀ ਸਾਨੂੰ ਪਤਾ ਲੱਗ ਜੇ।
ਸਾਨੂੰ ਸਿਰਫ ਮੀਡੀਆ ਨੂੰ ਦੱਸਣ ਲਈ, ਲੋਕਾਂ ਨੂੰ ਦੱਸਣ ਲਈ ਵੀ ਉਸ ਕੇਸ 'ਚ ਐਫ ਆਈ ਆਰ ਹੋ ਗਈ। ਐਫ ਆਈ ਆਰ ਕੀ ਹੋਈ ਹੈ, ਉਹ ਸਾਨੂੰ ਕੱਲ੍ਹ ਸ਼ਾਮ ਨੂੰ ਪਤਾ ਲੱਗਦੀ ਹੈ ਕਿ ਉਹ F I R the copy ਜਦੋਂ ਹੱਥ 'ਚ ਆਉਂਦੀ ਹੈ ਤਾਂ ਜਿਹੜਾ ਕਰਨ ਹੈ ਮੁੰਡਾ ਉੱਥੋਂ ਢਾਬੇ ਦਾ ਮਾਲਕ ਹੈ, ਉਹਦੇ ਉਹਨੂੰ ਉਹਨੇ ਉਹ ਕੰਪਲੇਨੈਂਟ ਬਣਾਤਾ ਹੈਗਾ। ਅਤੇ ਸਾਡੀ ਜਿਹੜੀ Colonel ਸਾਹਿਬ ਦੀ ਜਿਹੜੀ ਉਹ ਬਿਆਨ ਸੀਗੇ, ਉਹਨੂੰ ਇਹਨਾਂ ਨੇ ਪੜਤਾਲ ਦਾ ਵਿਸ਼ਾ ਬਣਾਤਾ ਪੰਤਾਲੀ ਦਿਨ ਦਾ। ਤਾਂ ਕੱਲ੍ਹ ਨੂੰ ਉਹ ਕੰਪਲੇਂਟ ਵਾਪਸ ਲੈ ਲੂਗਾ ਢਾਬੇ ਵਾਲਾ, ਆਹ ਜਿਹੜੀ ਇਨਵੈਸਟੀਗੇਸ਼ਨ ਹੈ ਮੈਨੇਜ ਹੋ ਜੂਗੀ, ਜਾਂ ਕਹਿਣਗੇ ਵੀ ਕ੍ਰੋਸ ਕੇਸ ਪੈਂਦਾ ਤੁਹਾਡੇ ਦੋਨਾਂ 'ਤੇ ਜੀ, ਆਹ ਹੋ ਗਿਆ, ਉਹ ਹੋ ਗਿਆ, ਕੇਸ ਖਤਮ।
ਤੁਸੀਂ ਵਜ੍ਹਾ ਕੀ ਮੰਨਦੇ ਵੀ ਪੁਲਿਸ ਵਾਲਿਆਂ ਨੂੰ ਕਿਉਂ ਬਚਾਇਆ ਜਾ ਰਿਹਾ ਜੀ ਪ੍ਰਸ਼ਾਸਨ ਵੱਲੋਂ ਜੀ?
ਮੈਂ ਤਾਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚੋਂ ਪਚਾਸੀ ਦਾ ਦੌਰ, ਉੱਨੀ ਸੌ ਪਚਾਸੀ ਵਾਲਾ ਦੌਰ, ਅੱਤਵਾਦ ਦਾ ਦੌਰ ਆ ਗਿਆ ਦੁਬਾਰਾ। ਕਿ ਉਦੋਂ ਪੁਰਾਣੇ ਟਾਈਮ 'ਚ ਕੀ ਹੁੰਦਾ ਸੀ, ਮੁੰਡੇ ਇਨਕਾਊਂਟਰ ਕਰਦੇ ਸੀ, ਆਹ ਪੁਲਿਸ ਵਾਲੇ ਜਿਹੜੇ ਨਵੇਂ ਮੁੰਡੇ ਨੇ ਇਨਕਾਊਂਟਰ ਕਰਦੇ ਸੀ, ਪ੍ਰਮੋਸ਼ਨਾਂ ਲੈਂਦੇ ਸੀ। ਤਾਂ ਹੁਣ ਜਿਹੜੀ ਆ ਪੰਜਾਬ ਪੁਲਿਸ ਆ, ਆਹ ਵੀ ਇਨਕਾਊਂਟਰ ਕਰ ਕਰਕੇ ਪ੍ਰਮੋਸ਼ਨਾਂ ਲੈਣ ਦੇ ਚੱਕਰ 'ਚ ਪਈ ਹੋਈ ਹੈ। ਇਹਨਾਂ ਨੂੰ ਆਏਂ ਨਹੀਂ ਹੈਗਾ ਕਿ ਇਹਨਾਂ ਨੂੰ ਕਹਿ ਕੇ ਗਏ ਇੱਕ ਇਨਕਾਊਂਟਰ ਤਾਂ ਕਰ ਚੱ ਇੱਕ ਇਨਕਾਊਂਟਰ ਕਰਕੇ ਆਏ ਆ, ਦੂਜਾ ਤੇਰਾ ਕਰ ਚੱਲੇ ਆ। ਅਤੇ ਜਦੋਂ ਮੈਂ ਤਾਂ ਇੱਕ ਦੁੱਖ ਹੁੰਦਾ ਹੈ ਤੇ ਚਲੋ ਉਹ ਚਾਰ ਪੁਲਿਸ ਇੰਸਪੈਕਟਰਾਂ ਨੇ ਗਲਤੀ ਕੀਤੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ ਬਹੁਤ ਜ਼ਿਆਦਾ, ਮੈਨੂੰ ਸਭ ਪਤਾ ਹੈਗਾ। ਅੱਠ ਜਿਹੜੇ ਹੋਰ ਮੁਲਾਜ਼ਮ ਸੀ ਉਹ ਵੀ ਇਸ ਦਾਰੂ ਨਾਲ ਰੱਜੇ ਪਏ ਸੀ, ਕਿਉਂਕਿ ਮੈਨੂੰ ਉੱਥੇ ਢਾਬੇ ਵਾਲੇ ਸਾਰਿਆਂ ਨੇ ਦੱਸਤਾ ਕਿ ਡਰਦਾ ਕੋਈ ਬੋਲਦਾ ਨਹੀਂ, ਅਸੀਂ ਸਾਨੂੰ ਕਿਸੇ ਦਾ ਡਰ ਨਹੀਂ। ਇੰਨੀ ਹਾਈ ਪੀਤੀ ਹੋਈ ਸੀ ਦਾਰੂ, ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਉੱਥੇ। ਅਤੇ ਜਿਹੜੇ ਪੁਲਿਸ ਅਫਸਰਾਂ ਨੂੰ ਜਿਹੜੇ ਉੱਪਰ ਆਈ ਪੀ ਐਸ ਲੌਬੀ ਇੱਥੇ ਬੈਠੀ ਹੈ, ਮੈਂ ਪੁੱਛਣਾ ਚਾਹੁੰਦਾ, ਪੁੱਛੋ ਮਨਦੀਪ ਸਿੱਧੂ ਜੀ ਨੂੰ, ਜਿਹੜੇ ਏਡੇ ਏਡੇ ਦਾਅਵੇ ਮਾਰਦੇ ਸੀ ਮੇਰੀ ਟੀਮ, ਮੇਰੀ ਪੰਜਾਬ ਪੁਲਿਸ, ਮੇਰੀ ਟੀਮ, ਅਸੀਂ ਇੱਕ ਤੁਹਾਡੀ ਟੀਮ ਨੇ ਇੱਕ ਸਾਡਾ Colonel ਰੈਂਕ ਦਾ ਆਫੀਸਰ ਦੇ ਹੱਥ ਚੱਕਿਆ।
ਤੁਹਾਡੀ ਡੀਜੀ ਮਨਦੀਪ ਸਿੱਧੂ ਨਾਲ ਗੱਲ ਨਹੀਂ ਹੋਈ ਜੀ?
ਅੱਜ ਦੀ ਅੱਜ ਦੀ ਮੈਂ ਦੱਸਦਾ ਜੀ ਇੱਕ ਮਿੰਟ, ਅੱਜ ਦੀ ਡੇਟ 'ਚ ਮਨਦੀਪ ਸਿੱਧੂ ਜੀ ਦਾ ਇੱਕ ਬਿਆਨ ਨਹੀਂ ਆਇਆ ਹੈਗਾ। ਉਹ ਕਹਿੰਦੇ ਮੈਂ ਬੜਾ ਪੁਲਿਸ ਅਫਸਰ ਲਾਇਲ ਹੈ, ਮੈਂ ਬੜਾ ਉਹ ਇਮਾਨਦਾਰ ਹੈ। ਹੁਣ ਇਕੱਤੀ ਮਾਰਚ ਨੂੰ ਰਿਟਾਇਰ ਹੋਣਾ, ਹੁਣ ਕਰੋ ਇਹਨਾਂ ਦੇ ਪਰਚਾ ਦੇ ਕੇ ਜਾਓ, ਲੋਕ ਯਾਦ ਰੱਖਣਗੇ ਤੁਹਾਨੂੰ। ਮਨਦੀਪ ਸਿੱਧੂ ਜੀ, ਮੈਂ ਤੁਹਾਡੇ ਕੈਮਰੇ 'ਤੇ ਕਹਿਣਾ ਚਾਹੁੰਦਾ, ਇੱਕ ਵਾਰੀ ਇਨਸਾਫ ਦਿਓ, ਲੋਕ ਤੁਹਾਨੂੰ ਪੂਜਣਗੇ। ਊਂ ਤਾਂ ਤੁਸੀਂ ਕਹਿੰਦੇ ਹੋ ਕਿ ਮੈਂ ਬੜਾ ਹਮਦਰਦ ਹਾਂ, ਲੋਕਾਂ ਦਾ ਹਮਦਰਦ ਹਾਂ, ਲੋਕਾਂ ਨੂੰ ਇਨਸਾਫ ਕਰਦਾ, ਕਿੱਥੇ ਇਨਸਾਫ ਗਿਆ ਤੁਹਾਡਾ? ਆਹ ਜਿਹੜੇ ਨਾਨਕ ਸਿੰਘ ਜੀ ਨੇ ਉਹਨਾਂ ਨੂੰ ਇੱਥੇ ਮੈਂ ਪ੍ਰੈਸ ਕਾਨਫਰੰਸ ਰੱਖੀ ਸੀ ਚੌਦਾਂ ਪੰਦਰਾਂ ਤਰੀਕ ਨੂੰ ਸ਼ਾਮ ਨੂੰ, ਅਤੇ ਚੌਦਾਂ ਤਰੀਕ ਪੰਦਰਾਂ ਦੀ ਗੱਲ ਹੈ ਇੱਥੇ ਪ੍ਰੈਸ ਢਿੱਲੋਂ ਸਾਹਿਬ ਤੁਸੀਂ ਆ ਜਾਓ, ਜਦੋਂ ਜਦੋਂ ਪਤਾ ਲੱਗਿਆ ਮੀਡੀਆ 'ਚ ਜਾ ਰਹੀ ਗੱਲ, ਆਪਾਂ ਐਫ ਆਈ ਆਰ ਕਰਦੇ ਹਾਂ, ਅੱਜ ਕਰਦੇ ਹਾਂ ਐਫ ਆਈ ਆਰ।
ਜੀ।
ਲੇਕਿਨ ਮੈਂ ਇੱਕ ਚੀਜ਼ ਤੁਹਾਨੂੰ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਇਹ ਲੜਾਈ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇਹ ਸਾਰੇ ਦੋਸ਼ੀ ਅੰਦਰ ਨਹੀਂ ਜਾਂਦੇ, ਉਦੋਂ ਤੱਕ ਆਹ ਪਰਿਵਾਰ ਲੜਦਾ ਰਹੂਗਾ। ਹੁਣ ਅਸੀਂ ਕੱਲ੍ਹ ਨੂੰ, ਅੱਜ ਸਵੇਰੇ ਅਨਾਉਂਸ ਕੀਤਾ ਸੀਗਾ ਵੀ ਅਸੀਂ ਬਾਈ ਤਰੀਕ ਨੂੰ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ, ਐਕਸ ਸਰਵਿਸਮੈਨ ਨਾਲ ਅਤੇ ਪਰਿਵਾਰ ਦੇ ਮੈਂਬਰ, ਬਾਕੀ ਜਿਹੜਾ ਵੀ ਆ ਆਉਣਾ ਚਾਹੇ ਉਹ ਆ ਸਕਦਾ। ਉਹ ਪਰਿਵਾਰ ਅਸੀਂ ਉੱਥੇ ਬੈਠਾਂਗੇ ਡੀ ਸੀ ਆਫਿਸ ਦੇ ਬਾਹਰ ਬਾਈ ਤਰੀਕ ਨੂੰ। F I R the copy ਜਿਹੜੇ ਲੈ ਕੇ ਉਹ ਜਿਹੜੇ ਬਾਰਾਂ ਦੋਸ਼ੀ ਹੈਗੇ ਨੇ ਸਸਪੈਂਡਡ ਪੁਲਿਸ ਅਫਸਰ, ਉਹਨਾਂ ਦਾ ਨਾਮ ਵਿੱਚ ਪਵੇ ਤੇ ਉਹਨਾਂ ਦੀ ਗ੍ਰਿਫਤਾਰੀ ਹੋਵੇ, ਉਹਨਾਂ ਨੂੰ ਫੜਨ, ਅੰਦਰ ਦੇਣ ਉਹਨਾਂ ਨੂੰ, ਉਦੋਂ ਤੱਕ ਉਹ ਪੱਕਾ ਮੋਰਚਾ ਉੱਥੇ ਜਾਰੀ ਰਹੂਗਾ।
ਜੀ।
ਤੇ ਦੂਸਰੀ ਗੱਲ ਦੂਸਰੀ ਗੱਲ ਥੋੜ੍ਹੀ ਦੇਰ ਪਹਿਲਾਂ ਹੀ ਗਵਰਨਰ ਹਾਊਸ ਤੋਂ ਫੋਨ ਆਇਆ, ਗਵਰਨਰ ਪੰਜਾਬ ਤੋਂ।
ਸੋ ਜੀ
ਕੱਲ੍ਹ ਸ਼ਾਮ ਨੂੰ ਸਾਢੇ ਪੰਜ ਵਜੇ ਗਵਰਨਰ ਸਾਹਿਬ ਨੂੰ ਵੀ ਮਿਲਣ ਦਾ ਟਾਈਮ ਹੈਗਾ ਸਾਡਾ। ਅਸੀਂ ਗਵਰਨਰ ਸਾਹਿਬ ਕੋਲ ਵੀ ਸਾਰੀ ਗੱਲ ਰੱਖਾਂਗੇ ਤੇ ਆਹ ਲੜਾਈ ਅੱਗੇ ਤੱਕ ਲੈ ਕੇ ਜਾਵਾਂਗੇ, ਇਹਨੂੰ ਕਨਕਲੂਡ ਕਰਕੇ ਦੇਵਾਂਗੇ।
ਜੀ
ਐਸਾ ਡਰ ਹੋਊਗਾ ਆਉਣ ਵਾਲੇ ਟਾਈਮ ਕੋਈ ਵੀ ਬੰਦਾ ਪੰਜਾਬ 'ਚ ਕਿਸੇ ਨਾਲ ਕੋਈ ਧੱਕਾ ਕਰਨ ਤੋਂ ਪਹਿਲਾਂ, ਕੋਈ ਪੁਲਿਸ ਅਫਸਰ ਧੱਕਾ ਕਰਨ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਇੱਕ ਲੈਸਨ ਬਣ ਜੂਗਾ ਪੰਜਾਬ ਪੁਲਿਸ ਲਈ ਵੀ ਕਿਸੇ ਨਾਲ ਪੰਗਾ ਲਿਆ ਸੀ ਇਹਨਾਂ ਨੇ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਵੱਡੇ ਦਾਅਵੇ ਕਰਦੇ ਨੇ ਵੀ ਅਸੀਂ ਆਪਣੇ ਸੁਲਾ ਲੋਕਾਂ ਦਾ ਸੁਧਾਰ ਕਰਾਂਗੇ, ਅਸੀਂ ਪੁਲਿਸ ਨੂੰ ਕਹਾਂਗੇ ਵੀ ਧੱਕਾ ਨਾ ਕੀਤਾ ਜਾਵੇ, ਅਸੀਂ ਲੋਕਾਂ ਦੇ ਅੰਦਰੋਂ ਉਹ ਡਰ ਕੱਢਾਂਗੇ, ਤਾਂ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਅਪਰੋਚ ਕਰਨੀ ਸੀ, ਮਾਨ ਸਾਹਿਬ ਵੀ ਸਾਡੇ ਪਰਿਵਾਰ ਦੇ ਨਾਲ ਇਦਾਂ ਹੋਇਆ ਜੀ।
ਮੈਂ ਮੈਂ ਮਾਨ ਸਾਹਿਬ ਨੂੰ ਚੌਦਾਂ ਤਰੀਕ ਨੂੰ ਦੋ ਵੱਜ ਕੇ ਅਠਾਈ ਮਿੰਟ ਤੇ WhatsApp ਤੇ ਵੀਡੀਓ ਭੇਜੇ ਨੇ। ਉਹਨਾਂ ਨੂੰ ਲਿਖ ਕੇ ਪਾਇਆ ਕਿ ਮੇਰੇ ਪਰਿਵਾਰ ਨਾਲ ਆਹ ਧੱਕਾ ਹੋ ਗਿਆ।
ਜੀ।
ਉਹਨਾਂ ਦੇ ਪੀਏ ਨੂੰ ਵੀਡੀਓਜ਼ ਭੇਜੇ ਨੇ, ਉਹਨਾਂ ਦੀ ਭੈਣ ਨੂੰ ਭੇਜੇ ਨੇ ਨੰਬਰ ਲੈ ਕੇ ਕਿ ਅਫਸਰ ਨਹੀਂ ਸੁਣਦੇ, ਊਂ ਤਾਂ ਬੜੇ ਆਮ ਆਦਮੀ ਆਮ ਆਦਮੀ ਕਹਿੰਦੇ ਨੇ ਵੀ ਸਾਨੂੰ ਪੰਜਾਬ ਦਾ ਦੁੱਖ ਹੈ ਜੀ, ਸਾਨੂੰ ਫਲਾਣੇ ਦਾ ਦੁੱਖ ਹੈ। ਮਾਨ ਸਾਹਿਬ ਨੂੰ ਭੇਜਿਆ, ਇਹਨਾਂ ਦੀ ਭੈਣ ਨੂੰ ਭੇਜਿਆ ਨੰਬਰ ਲੈ ਕੇ, ਮੈਂ ਵੀਡੀਓਜ਼ ਭੇਜੇ, ਸਭ ਕੁਝ ਭੇਜਿਆ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੀ ਪਰਿਵਾਰ ਦੀ ਬਾਤ ਨਹੀਂ ਪੁੱਛੀ। ਕੱਲ੍ਹ ਮੈਂ ਕੋਸ਼ਿਸ਼ ਕੀਤੀ ਸੀ ਸੀ ਐਮ ਸਾਹਿਬ, ਗਵਰਨਰ ਸਾਹਿਬ ਨੂੰ ਉੱਥੇ ਆਪਣੇ ਪੁਲਿਸ ਹੈੱਡਕੁਆਟਰ ਗਿਆ ਹੋਇਆ ਸੀ ਮੈਂ, ਉੱਥੇ ਅਰਪਿਤ ਸ਼ੁਕਲਾ ਜੀ ਨੂੰ ਮਿਲਿਆ ਮੈਂ, ਸਾਰੀ ਗੱਲ ਰੱਖੀ ਉਹਨਾਂ ਨਾਲ।
ਚੰਡੀਗੜ੍ਹ ਸੇ।
ਉਹ ਕਹਿੰਦੇ ਤੁਹਾਡੀ ਡੀ ਜੀ ਪੀ ਸਾਹਿਬ ਨਾਲ ਗੌਰਵ ਯਾਦਵ ਜੀ ਨੂੰ ਵੀ ਮਿਲਣਾ ਸੀ, ਉਹ ਮਿਲ ਨਹੀਂ ਸਕੇ, ਕਿਸੇ ਮੀਟਿੰਗ ਜਾਣਾ ਪੈ ਗਿਆ ਉਹਨਾਂ ਨੂੰ। ਕਹਿੰਦੇ ਸਾਰੀ ਤੁਹਾਡੀ ਗੱਲ ਮੈਂ ਰੱਖ ਚੁੱਕਿਆ, ਤੁਹਾਡੇ ਨਾਲ ਇਨਸਾਫ ਹੋਊਗਾ। ਫਿਰ ਮੈਂ ਕੱਲ੍ਹ ਭਗਵੰਤ ਮਾਨ ਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉੱਥੇ ਫੋਨ ਫੋਨ ਕੀਤੇ, ਲੇਕਿਨ ਉਹਨਾਂ ਵੱਲੋਂ ਉਹਨਾਂ ਦੇ ਸਰਕ- ਉਹਨਾਂ ਦੇ ਦਫ਼ਤਰ ਚੋਂ ਕਿਸੇ ਦਾ ਕੋਈ ਟੈਲੀਫੋਨ ਨਹੀਂ ਆਇਆ ਅੱਜ ਤੱਕ।
ਸੋ ਜਦੋਂ ਮੈਂ ਦਫ਼ਤਰ ਵਿੱਚ ਬੈਠਾ, ਮੈਂ ਦੇਖ ਰਿਹਾ ਭਾਜਪਾ ਦੀਆਂ ਲੀਡਰਾਂ ਦੀਆਂ ਫੋਟੋ ਲੱਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠੇ ਨੇ ਜੀ, ਕਾਫੀ ਲੀਡਰ ਤੁਹਾਡੇ ਨਾਲ ਦਿਖ ਰਹੇ, ਫੋਟੋਆਂ ਦਿਖ ਰਹੇ। ਤੁਸੀਂ ਸੈਂਟਰ 'ਚ ਗੱਲਬਾਤ ਨਹੀਂ ਕੀਤੀ ਸਾਡੇ ਪਰਿਵਾਰ ਦੇ ਨਾਲ ਇੱਦਾਂ ਹੋ ਗਿਆ ਜੀ?
ਦੇਖੋ, ਆਹ ਜਿਹੜਾ ਇਸ਼ੂ ਹੈਗਾ ਪੰਜਾਬ ਰਿਲੇਟਡ ਹੈਗਾ, ਸੈਂਟਰ 'ਚ ਮੇਰੇ ਲੀਡਰਸ ਨੂੰ ਸਭ ਨੂੰ ਪਤਾ ਹੈਗਾ।
ਜੀ।
ਜਿਹੜਾ ਆਹ ਸਾਡਾ ਪਰਿਵਾਰਕ ਮਸਲਾ ਹੈਗਾ, ਇਹਨੂੰ ਮੈਂ ਕੋਈ ਰਾਜਨੀਤਿਕ ਰੂਪ ਨਹੀਂ ਦੇਣਾ ਚਾਹੁੰਦਾ। ਆ ਮੈਂ ਮੈਂ ਉਹੀ ਦੱਸਦਾ ਮੈਂ ਉਹੀ ਦੱਸਦਾ ਜਿਹੜਾ ਗਵਰਨਰ ਸਾਹਿਬ ਨੇ ਸਮਾਂ ਦਿੱਤਾ, ਉਹ ਭਾਰਤੀ ਜਨਤਾ ਪਾਰਟੀ ਨੂੰ ਉੱਪਰ ਮੈਂ ਦਿੱਲੀ ਗੱਲ ਕੀਤੀ ਹੋਈ ਸੀ।
ਪਰ ਲੋੜ ਤਾਂ ਹੈ ਪਰਿਵਾਰ ਨੂੰ ਇਸ ਸਮੇਂ ਜੀ।
ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਨੂੰ ਵੀ ਪਤਾ, Amit Shah ਜੀ ਨੂੰ ਵੀ ਪਤਾ, ਜੇ ਪੀ ਨੱਡਾ ਜੀ ਨੂੰ ਵੀ ਪਤਾ ਵੀ ਮੇਰੇ ਸਾਡੇ ਮੇਰੇ ਪਰਿਵਾਰ ਨਾਲ ਕੀ ਹੋ ਰਿਹਾ, ਤੇ ਉਹਨਾਂ ਦੇ ਕਹੇ ਤੇ ਹੀ ਗਵਰਨਰ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਕੱਲ੍ਹ ਪੂਰੀ।
ਜੀ। ਸੋ ਪੰਜਾਬ ਦੇ ਵਿਰੋਧੀ ਲੀਡਰ ਵੀ ਤੁਹਾਡੇ ਹੱਕ ਦੇ ਵਿੱਚ ਨਜ਼ਰ ਆਏ ਨੇ, ਮੈਂ ਦੇਖ ਰਿਹਾ ਸੁਖਪਾਲ ਸਿੰਘ ਖਹਿਰਾ ਹੋ ਗਏ, ਵਿਰਸਾ ਸਿੰਘ ਵਲਟੋਹਾ ਹੋਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤਾ ਤੇ ਬੜੀ ਨਿੰਦਿਆ ਕੀਤੀ ਇਸ ਮਾਮਲੇ ਨੂੰ ਲੈ ਕੇ ਜੀ।
ਦੇਖੋ, ਜਦੋਂ ਵੀ ਪੰਜਾਬ 'ਚ ਕੋਈ ਗਲਤ ਕੰਮ ਹੋਊਗਾ, ਜਿਹੜਾ ਵੀ ਚੰਗਾ ਲੀਡਰ ਹੋਊਗਾ ਉਹਨੂੰ ਦੁੱਖ ਹੋਊਗਾ। ਇਕੱਲਾ ਵਿਕਰਮ ਮਜੀਠੀਆ ਜੀ ਦਾ ਜਿੱਦਣ ਇੱਥੇ ਪਟਿਆਲੇ ਆਏ ਨੇ, ਉਦੋਂ ਉਹਨਾਂ ਨੇ ਐਸ I T ਤੋਂ ਨਿਕਲਣ ਦੇ ਸਾਰ ਸਾਡੇ ਪਰਿਵਾਰ ਦੀ ਬਾਰੇ ਉਹਨਾਂ ਨੂੰ ਦੁੱਖ ਹੋਇਆ, ਉੱਥੇ ਕਹਿ ਕੇ ਗਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰ।
ਜੀ।
ਅੱਜ ਉਹਨਾਂ ਦਾ ਮੈਨੂੰ ਸਪੈਸ਼ਲੀ ਫੋਨ ਵੀ ਆਇਆ ਵਿਕਰਮ ਮਜੀਠੀਆ ਦਾ ਕਿ ਮੈਨੂੰ ਬਹੁਤ ਦੁੱਖ ਹੈ, ਜਿੱਥੇ ਕਹੋਗੇ ਢਿੱਲੋਂ ਸਾਹਿਬ ਤੁਹਾਡੇ ਨਾਲ ਪਰਿਵਾਰ ਨਾਲ ਖੜ੍ਹੇ ਹਾਂ ਅਸੀਂ। ਅਤੇ ਸੁਖਪਾਲ ਖਹਿਰਾ ਜੀ ਦਾ ਵੀ ਆਇਆ, ਅਤੇ ਐਂ ਲੀਡਰਸ ਦੇ ਫੋਨ ਆ ਰਹੇ ਨੇ ਪਰਿਵਾਰ ਨੂੰ, ਪ੍ਰਤਾਪ ਬਾਜਵਾ ਜੀ ਦਾ ਵੀ ਆਇਆ। ਦੇਖੋ, ਆਹ ਇਸ਼ੂ ਇਕੱਲਾ ਪਾਰਟੀਆਂ ਦਾ ਨਹੀਂ ਹੈ, ਆਹ ਹੈਗਾ ਇੱਕ army officer ਨਾਲ ਉਹਨਾਂ ਦੇ ਤੇਈ ਸਾਲ ਦੇ ਬੱਚੇ ਨਾਲ ਸੜਕ 'ਤੇ ਬਿਨਾਂ ਕਿਸੇ ਗੱਲ ਤੋਂ ਇੱਕ ਟੁੱਟੇ ਜਿਹੇ ਐਸ ਐਚ ਓ ਮੁਲਾਜ਼ਮ ਇੱਕ ਏਡੇ ਵੱਡੇ Colonel ਰੈਂਕ ਦੇ ਅਫਸਰ ਨਾਲ, ਜਿਹੜਾ ਦੱਸ ਰਹੇ ਨੇ ਕਰਨਲ ਸਾਹਿਬ ਕਿ ਮੈਂ ਆਰਮੀ ਦਾ ਅਫਸਰ ਹੈ, ਆਰਮੀ ਦਾ ਡਰ ਨਹੀਂ ਉਹਨਾਂ ਨੂੰ।
ਜੀ।
ਉਹਨਾਂ ਨੂੰ ਸੋਚਿਆ ਸੀ ਕਾਨੂੰਨ ਤੋਂ ਵੀ ਉੱਪਰ ਹੋ ਗਏ। ਤਾਂ ਉਹਨਾਂ ਨੂੰ ਇੱਕ ਲੈਸਨ ਮਿਲ ਜੂਗਾ ਅੱਜ ਤੋਂ ਬਾਅਦ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬੜੇ ਗਰੰਟੀ ਨਾਲ, ਪੰਜਾਬ 'ਚ ਇਹੋ ਜਿਹਾ ਲੈਸਨ ਮਿਲੂਗਾ ਪੁਲਿਸ ਅਫਸਰਾਂ ਨੂੰ, ਕਿਸੇ ਨੂੰ ਉਂਗਲ ਲਾਉਣ ਤੋਂ ਪਹਿਲਾਂ ਦਸ ਵਾਰੀ ਸੋਚਣਗੇ। ਆ ਨਜਾਇਜ਼ ਕਿਸੇ ਨਾਲ ਹੋਊਗੀ ਨਹੀਂ ਅੱਜ ਤੋਂ ਬਾਅਦ।
ਉਹ ਪੁਲਿਸ ਮੁਲਾਜ਼ਮ ਮੁਲਾਜ਼ਮ ਹੁਣ ਤੁਹਾਡੇ ਕੋਲ ਆਏ ਨਹੀਂ, ਅਪਰੋਚ ਕੀਤੀ ਦੋ ਚਾਰ ਦਿਨ ਦੇ ਵਿੱਚ ਜੀ?
ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਕਿਹਾ ਮੇਰੇ ਸਾਹਮਣੇ ਵੀ ਨਾ ਆਇਓ ਗਲਤੀ ਨਾਲ। ਜੇ ਮੇਰੇ ਸਾਹਮਣੇ ਆਉਣ ਦੀ ਗਲਤੀ ਕੀਤੀ, ਮੈਂ ਖੜਕਾਊ ਉਹਨਾਂ ਨੂੰ।
ਉਹ ਡਿਊਟੀ ਤੇ ਨੇ ਕਿ ਜੀ?
ਸਸਪੈਂਡ ਕੀਤੇ ਹੋਏ, ਲੇਕਿਨ ਘੁੰਮੀ ਜਾ ਰਹੇ ਨੇ, ਇੱਥੇ ਹੀ ਪਟਿਆਲੇ 'ਚ ਹੀ ਘੁੰਮ ਰਹੇ ਨੇ। ਲੇਕਿਨ ਇੱਕ ਮੈਂ ਉਹਨਾਂ ਨੂੰ ਦੱਸ ਦਿੰਦਾ, ਤੀਰ ਵਾਂਗੂ ਸਿੱਧਾ ਕਰ ਦੇਣਾ ਤੁਹਾਨੂੰ ਸਾਰਿਆਂ ਨੂੰ, ਐਨ ਬੰਦੇ ਦਾ ਪੁੱਤ ਬਣਾਉਣਾ। ਜਿ- ਜਿਸ ਤਰੀਕੇ ਤੁਸੀਂ ਸਾਨੂੰ ਪਰਿਵਾਰ ਨੂੰ ਤੰਗ ਕੀਤਾ ਹੈ, ਉਹੀ ਉਹੀ ਦੁੱਖ ਤੁਹਾਨੂੰ ਦੇ ਦੇ- ਦੇਣਾ ਹੈਗਾ ਇਹਨਾਂ ਲੋਕਾਂ ਨੂੰ ਹਾਂ।
ਜੀ। ਸੋ ਤੁਸੀਂ ਕੀ ਕਾਰਵਾਈ ਦੀ ਮੰਗ ਕਰ ਰਹੇ ਵੀ ਸਸਪੈਂਡ ਹੋ ਕੇ ਬਾਅਦ ਚੋਂ ਕੀ ਅੱਗੇ ਮੰਗਦੇ ਹੋ ਜੀ?
ਦੇਖੋ ਜੀ, ਮੈਂ ਇਕੱਲਾ ਸਸਪੈਂਡ ਹੋ ਕੇ ਨਹੀਂ ਕਹਿੰਦਾ। ਮੈਂ ਚਾਹੁੰਦਾ ਹੈਗਾ ਕਿ ਪਹਿਲਾ ਪਰਚਾ ਕਰਨਲ ਸਾਹਿਬ ਵੱਲੋਂ ਦਰਜ ਹੋਵੇ ਫਿਰ ਜਿਹੜਾ ਹੈਗਾ ਉਹ ਬਾਰਾਂ ਬੰਦਿਆਂ ਦੇ ਨਾਮ ਪਾਇਆ ਜਾਵੇ ਐਫ ਆਈ ਆਰ 'ਚ।
ਜੀ,
ਤੀਜੀ ਮੰਗ ਹੈਗੀ ਕਿ ਉਹ ਗ੍ਰਿਫਤਾਰ ਹੋਣ। ਫਿਰ ਆਹ ਜਿਹੜੀ ਅ, ਅੱਗੇ ਟੂ ਕੋਰਟ ਕਰਨਗੇ, ਸਾਰਾ ਕੁਝ ਕਰਨਗੇ। ਸਸਪੈਂਡ ਤਾਂ ਹੈਗੇ ਹੀ ਨੇ, ਡਿਸਮਿਸ ਕਰਾ ਕੇ ਇਹਨਾਂ ਨੂੰ ਖਤਮ ਕਰਾਂਗੇ। ਇੱਕ ਲੈਸਨ ਬਣੂਗਾ ਕਿ ਐਂਡ ਤੱਕ ਇਹਨਾਂ ਦਾ ਖਾਤਮਾ ਕਰਾਂਗੇ ਇਸ ਲੋਕਾਂ ਦਾ।
ਧੰਨਵਾਦ ਜੀ। ਸੋ ਜਿੱਦਾਂ ਕਿ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦੇ ਮਨ ਦੇ ਵਿੱਚ ਬੜਾ ਦੁੱਖ ਹੈ ਕਿਉਂਕਿ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਹਾਲਾਂਕਿ ਇਹਨਾਂ ਨੇ ਉੱਪਰ ਤੱਕ ਅਫਸਰ ਤੱਕ ਵੀ ਅਪਰੋਚ ਕੀਤੀ, ਪਰ ਦਿਲਾਸੇ ਦਿੱਤੇ ਜਾ ਰਹੇ ਨੇ, ਕੰਪਰੋਮਾਈਜ਼ ਲਈ ਕਿਹਾ ਜਾ ਰਿਹਾ ਤੁਸੀਂ ਕੰਪਰੋਮਾਈਜ਼ ਕਰ ਲਓ, ਪਰ ਪਰਿਵਾਰ ਦੇ ਮਨ ਦੇ ਵਿੱਚ ਇੰਨਾ ਜ਼ਿਆਦਾ ਰੋਸ ਹੈ ਕਿ ਇਹ ਲਗਾਤਾਰ ਆਪਣੀ ਆਵਾਜ਼ ਉੱਪਰ ਚੱਕ ਰਹੇ ਨੇ। ਤੇ ਕੱਲ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨਾਲ ਮੁਲਾਕਾਤ ਹੋਵੇਗੀ ਤੇ ਉਸ ਤੋਂ ਬਾਅਦ ਵੇਖਾਂਗੇ ਕਿ ਅੱਗੇ ਮਾਮਲਾ ਕੀ ਨਵਾਂ ਮੋੜ ਲਵੇਗਾ, ਕੀ ਪਰਿਵਾਰ ਨੂੰ ਵਾਕਈ ਇਨਸਾਫ ਮਿਲੇਗਾ, ਕੀ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣੇਗਾ, ਕੀ ਪ੍ਰਸ਼ਾਸਨ ਤੇ ਦਬਾਅ ਪੈ ਪਾਏਗਾ ਵੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏਗੀ। ਇਹ ਸਾਰਾ ਕੁਝ ਕੱਲ ਪਤਾ ਲੱਗੇਗਾ। ਸੋ ਜਿੱਦਾਂ ਕਿ ਅਸੀਂ ਪੁਸ਼ਪਿੰਦਰ ਸਿੰਘ ਕਰਨਲ ਬਾਠ ਦੇ ਮੁੰਡੇ ਦੇ ਨਾਲ ਅੰਗਦ ਬਾਠ ਨਾਲ ਗੱਲਬਾਤ ਕਰਕੇ ਆਏ, ਜਿੱਦਾਂ ਉਹਨਾਂ ਦੱਸਿਆ ਕਿ ਹਰਬੰਸ ਜਿਹੜਾ ਢਾਬਾ ਸੀ ਰਜਿੰਦਰਾ ਦੇ ਬਾਹਰ ਢਾਬਾ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੇ ਗੱਡੀ ਦੀ ਜਿਹੜੀ ਡਿੱਗੀ ਸੀ ਉਹਦੇ ਉੱਪਰ ਉਹ ਮੈਗੀ ਰੱਖ ਕੇ ਖਾ ਰਹੇ ਸੀ ਤੇ ਲਗਾਤਾਰ ਕਿਹਾ ਜਾ ਰਿਹਾ ਸੀ ਵੀ ਉਹ ਦਾਰੂ ਪੀ ਰਹੇ ਸੀ, ਪਰ ਉਹਦੇ ਬੇਟੇ ਵੱਲੋਂ ਜਿੱਥੇ ਕਿਹਾ ਵੀ ਅਸੀਂ ਦਾਰੂ ਨਹੀਂ ਪੀ ਰਹੇ ਸੀ, ਅਸੀਂ ਇਕੱਲੀ ਮੈਗੀ ਖਾ ਰਹੇ ਸੀ। ਤੇ ਉਸ ਤੋਂ ਬਾਅਦ ਹਰਬੰਸ ਢਾਬੇ ਦੇ ਮਾਲਕ ਦਾ ਬਿਆਨ ਵੀ ਸਾਹਮਣੇ ਆਇਆ ਸੀ। ਭਈਆ ਜੀ, ਤੁਸੀਂ ਰਾਤ ਨੂੰ ਇੱਥੇ ਸੀਗੇ ਜਦੋਂ ਮਾਮਲਾ ਨਿਭਾਇਆ?
मैं रात को नहीं थे मेरे मुझे ਸਾਨੂੰ पता नहीं है।
ਅੱਛਾ।
मैं रात को मेरी छुट्टी हो गई थी यहाँ।
ਬਾਊ ਕਿੱਥੇ ਆ?
बाबू को पता नहीं कहाँ पे है।
ਕਿੰਨੇ ਦਿਨ ਹੋ ਗਏ?
हो गया उनको।
कहीं गए हुए जी।
ਅੱਛਾ, ਕਿੰਨੇ ਦਿਨ ਹੋ ਗਏ ਜੀ?
ਕੱਲ ਸੇਵਾ ਗਏ ਮੱਥਾ ਟੇਕਣ।
ਕੱਲ, ਠੀਕ। ਕੱਲ ਮੱਥਾ ਟੇਕਣ ਗਿਆ?
ਹਾਂ ਜੀ, ਇਹ ਮੱਥਾ ਮੱਥਾ ਟੇਕਣ ਰਹੇ ਤੇ
ਢਾਬਾ ਚੌਵੀ ਘੰਟੇ ਖੁੱਲ੍ਹਾ ਹੁੰਦਾ ਆਪਣਾ?
ਸਭ ਢਾਬੇ ਚੌਵੀ ਘੰਟਾ ਖੁੱਲ੍ਹਾ ਹੁੰਦਾ।
ਕੋਈ ਪਰਮਿਸ਼ਨ ਵੀ ਉਹਨਾਂ ਕੋਲੇ? ਪਰਮਿਸ਼ਨ ਵੀ ਉਹਨਾਂ ਕੋਲੇ?
ਸਰ, ਤੋਂ ਮਾਲਕ ਨੂੰ ਪਤਾ।
ਅੱਛਾ, ਉਹ ਮਾਲਕ ਨੂੰ। ਤੁਸੀਂ ਤਾਂ ਇੱਥੇ ਕੰਮ ਕਰਦੇ ਹੋ?
ਹਾਂ, ਕੰਮ ਕਰਦਾ।
ਤੁਸੀਂ ਇੱਥੇ ਸੀਗੇ ਜਦੋਂ ਵਾਰਦਾਤ ਨੂੰ ਅੰਜਾਮ ਹੋਇਆ?
ਨਹੀਂ ਸਰ, ਇੱਥੇ ਨਹੀਂ ਸੀ। ਸਾਡੇ ਦਿਨ ਕੀ ਡਿਊਟੀ ਹੁੰਦੀ ਨਾ।
ਠੀਕ ਹੈ।
ਨਾਈਟ।
ਤੇ ਸ਼ਿਫਟਾਂ ਵੀ ਡਿਊਟੀ ਹੁੰਦੀ ਹੈ?
ਹਾਂਜੀ।
ਅੱਛਾ, ਸੋ ਜੋ ਢਾਬੇ ਦੇ ਉੱਤੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਤਾਂ ਦਿਨ ਦੇ ਵਿੱਚ ਡਿਊਟੀ ਹੁੰਦੀ ਹੈ ਤੇ ਅਸੀਂ ਜਦੋਂ ਘਟਨਾ ਵਾਪਰੀ ਅਸੀਂ ਇੱਥੇ ਨਹੀਂ ਸੀਗੇ। ਤੇ ਨਾਲ ਹੀ ਗੱਲਬਾਤ ਹੋਰ ਦੁਕਾਨਦਾਰਾਂ ਦੇ ਨਾਲ ਵੀ ਕਰਾਂਗੇ। ਜਿੱਥੇ ਬਾਈ ਜਿਹੜਾ ਕਰਨਲ ਸਾਹਿਬ ਵਾਲਾ ਮਾਮਲਾ ਵਾਪਰਿਆ ਸੀ, ਤੁਸੀਂ ਇੱਥੇ ਹੀ ਸੀਗੇ ਉਦੋਂ ਜੀ?
नहीं सर, मैं यहाँ नहीं था।
ਅੱਛਾ ਜੀ।
मैं तो आज ही आया हूँ सर।
ਅੱਛਾ, ਤੁਸੀਂ ਅੱਜ ਆਏ ਹੋ?
हाँ जी सर जी।
ਤੇ ਚੌਵੀ ਘੰਟੇ ਦੁਕਾਨ ਖੁੱਲੀ ਹੁੰਦੀ ਹੈ ਆਪਣੀ ਜੀ?
नहीं, रात को दस बजे बंद कर देते हैं।
ਦਸ ਵਜੇ ਤੁਸੀਂ ਬੰਦ ਕਰ
हाँ जी सर जी।
ਸੋ ਜਿੱਦਾਂ ਕਿ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ, ਤਿਆਰ ਜੇ ਹੋਵੇ ਵੀ ਕਈ ਕਹਿ ਰਹੇ ਨੇ ਵੀ ਅਸੀਂ ਇੱਥੇ ਹੈ ਨਹੀਂ ਸੀਗੇ। ਹਰਬੰਸ ਢਾਬਾ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ, ਕਰਨਲ ਦੇ ਬੇਟੇ ਅੰਗਦ ਬਾਠ ਦੇ ਨਾਲ ਜੋ ਕਰਨਲ ਸਾਹਿਬ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਇਸੇ ਜਗ੍ਹਾ ਦੇ ਉੱਤੇ ਹੋਈ ਸੀ। ਹੁਣ ਜਿੱਦਾਂ ਕਿ ਪਰਿਵਾਰ ਵੱਲੋਂ ਵੀ ਕਿਹਾ ਜਾ ਰਿਹਾ ਵੀ ਕੱਲ ਰਾਜਪਾਲ ਦੇ ਨਾਲ ਮੁਲਾਕਾਤ ਹੋਵੇਗੀ, ਹੁਣ ਕੱਲ ਤੋਂ ਬਾਅਦ ਦੇਖਾਂਗੇ ਉਸ ਪਰਿਵਾਰ ਨੂੰ ਇਨਸਾਫ ਮਿਲਦਾ। ਤੇ ਜਿੱਦਾਂ ਉਹਨਾਂ ਨੇ ਬਾਈ ਮਾਰਚ ਵਾਲੇ ਦਿਨ ਡੀਸੀ ਦਫ਼ਤਰ ਦੇ ਬਾਹਰ ਪੱਕਾ ਧਰਨਾ ਦੇਣਗੇ ਤੇ ਜਿਹੜੇ ਐਕਸ ਆਰਮੀ ਦੇ ਫੌਜੀ ਹੋਣਗੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋਣਗੇ। ਤੇ ਹੋਰ ਵੇਖਣਾ ਹੋਵੇਗਾ ਕੌਣ-ਕੌਣ ਸ਼ਾਮਲ ਹੋਵੇਗਾ ਜਾਂ ਉਸ ਧਰਨੇ ਤੋਂ ਪਹਿਲਾਂ ਹੀ ਪਰਿਵਾਰ ਨੂੰ ਇਨਸਾਫ ਮਿਲ ਜਾਂਦਾ, ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।